ਮੇਰੇ ਰਿਲੇਟਿਵ ਸੀਗੇ, ਉਹਨਾਂ ਦਾ 5 ਸਾਲ ਦਾ ਤਾਂ ਰਿਫਿਊਜ਼ਲ ਸੀਗੀ ਤੇ 3 ਸਾਲ ਦਾ ਉਹਨਾਂ ਦੀ ਬੈਨ ਸੀਗੀ, ਤੇ 3 ਸਾਲ ਦੇ ਬੈਨ ਤੋਂ ਬਾਅਦ ਵੀ ਕਰੀਅਰ ਕ੍ਰੀਏਟਰ ਨੇ ਉਹਨਾਂ ਨੂੰ ਵੀਜ਼ਾ ਲਗਵਾ ਕੇ ਦਿੱਤਾ ਹੈ ਜੀ।
ਕਿਹੜੀ? ਅੱਛਾ, ਸਟੱਡੀ ਵੀਜ਼ਾ ਆਇਆ।
ਦੋਨੋਂ ਬੇਟੀਆਂ ਦਾ।
ਤੇ ਕਿੰਨੇ ਦਿਨਾਂ ਚ ਆ ਗਿਆ ਵੀਜ਼ਾ? ਕਿੰਨੇ ਦਿਨ ਹੋਏ ਸੀ ਲਾਏ ਨੂੰ?
3 ਦਿਨਾਂ 'ਚ ਆ ਗਿਆ ਸੀਗਾ।
3 ਦਿਨਾਂ ਚ ਹੀ। ਲਵਪ੍ਰੀਤ ਜੀ, ਕਿੰਨੇ ਦਿਨਾਂ ਚ ਆ ਗਿਆ ਵੀਜ਼ਾ ਫਿਰ?
3 ਦਿਨਾਂ ਦੇ ਵਿੱਚ।
ਇਹਨਾਂ ਨੇ ਗਾਰੰਟੀ ਦਿੱਤੀ ਸੀ ਮੈਨੂੰ ਕਿ ਸਰ, ਅਸੀਂ 2 ਮਹੀਨੇ 'ਚ ਬੇਟੀ ਦੀ ਬੈਂਡ ਸਕੋਰ ਲੈ ਕੇ ਦੇਵਾਂਗੇ। ਉਹ ਸੱਚ ਕਰਕੇ ਦਿੱਤਾ ਜੀ।
ਹਾਂਜੀ, ਕੈਨੇਡਾ ਦਾ 7.5 ਮੇਰੇ ਬੈਂਡ ਸੀ। ਮੈਨੂੰ 11 ਦਿਨਾਂ ਦੇ ਅੰਦਰ ਅੰਦਰ ਵੀਜ਼ਾ ਰਿਸੀਵ ਹੋ ਗਿਆ ਸਰ ਮੇਰਾ। ਅੱਜ ਮੈਂ ਪਾਸ।
ਪੂਰੇ 11 ਦਿਨਾਂ ਦਾ?
ਹਾਂਜੀ, ਪਾਸ।
ਇਹ ਪਹਿਲਾ ਹੀ ਅਟੈਂਪਟ ਸੀ, ਆਏ ਤਾਂ ਨਹੀਂ ਪਹਿਲਾਂ?
ਨਹੀਂ, ਪਹਿਲਾ ਅਟੈਂਪਟ ਸੀਗਾ।
ਲੋਕੀ ਕਹਿੰਦੇ ਹੁਣ ਕੈਨੇਡਾ ਦੇ ਵੀਜ਼ੇ ਨਹੀਂ ਆਉਂਦੇ, ਤੇ ਕਰੀਅਰ ਕ੍ਰੀਏਟਰਸ ਤੇ ਤਰੁਣ ਚੋਕਲ ਕਿਹੜੀ ਗਿੱਦੜ ਸਿੰਘੀ ਹੈ?
ਤੁਹਾਡੇ ਸਾਹਮਣੇ ਅਫਗਾਨਿਸਤਾਨ ਤੋਂ ਆਏ ਆ ਜੀ।
ਮੈਂ ਕਹਿ ਰਿਹਾ ਸੀ।
ਵੀਜ਼ਾ ਲਵਾਨ ਦੇਖੋ, ਤੇ ਇਹਨਾਂ ਦਾ ਵੀਜ਼ਾ ਲੱਗਿਆ। ਤੁਹਾਡਾ ਕਿੱਦਾਂ ਲੱਗ ਰਿਹਾ ਜੀ? ਤੁਹਾਡਾ ਵੀਜ਼ਾ ਆਇਆ ਤੁਹਾਡੇ ਸਾਹਮਣੇ, ਪ੍ਰੋਪਰ ਵੀਜ਼ਾ ਸੱਚ ਦੇਖਿਆ। ਐਮਬੈਸੀਆਂ ਅੱਜ ਵੀ ਵੀਜ਼ਾ ਦੇਣ ਵਾਸਤੇ ਖੁੱਲੀਆਂ। ਮੈਂ ਪਹਿਲਾਂ ਵੀ ਕਹਿੰਦੇ ਸੀ ਇਹ ਗੱਲਾਂ, ਐਮਬੈਸੀਆਂ ਵੀਜ਼ਾ ਦੇਣ ਨੂੰ ਖੁੱਲੀਆਂ, ਪਰ ਲੋਕਾਂ ਨੂੰ ਵੀਜ਼ਾ ਲੈਣਾ ਨਹੀਂ।
ਤੇ ਟਰਾਂਸਪੇਰੈਂਸੀ ਕਿਹੇ ਜੀ ਹੈ? ਮੰਨ ਲਓ ਪੈਸਾ ਆਉਂਦਾ ਜਾਂਦਾ, ਉਹ ਸਾਰਾ ਹਿਸਾਬ ਕਿਤਾਬ ਰੱਖਿਆ ਜਾਂਦਾ ਪ੍ਰੋਪਰ?
ਬਿਲਕੁਲ ਸਰ, ਬਿਲਕੁਲ। ਜੇ ਸਾਡੇ ਕੋਲ ਆਪਾਂ ਇਹਨਾਂ ਨੂੰ 500 ਰੁਪਏ ਵੀ ਦਿੰਦੇ ਆ ਨਾ, ਤੇ ਸਾਨੂੰ 500 ਦੀ ਵੀ ਰਸੀਦ ਮਿਲਦੀ ਹੈ। ਇਹ ਮੈਨੂੰ ਸਭ ਤੋਂ ਵੱਡੀ ਗੱਲ ਇਹਨਾਂ ਦੀ ਇਹ ਵਧੀਆ ਲੱਗਦੀ ਆ ਕਿ ਇਹਨਾਂ ਦਾ ਜੋ ਸਟਾਫ ਹੈ, ਬਹੁਤ ਹੀ ਵਧੀਆ ਸਟਾਫ ਹੈ।
ਇਹ ਸਾਰੇ ਵੀਜ਼ਾਸ ਪਏ ਨੇ, ਅਦਰ ਕੰਟਰੀਜ਼ ਦੇ ਹੋਣਗੇ। ਮੰਨ ਲਓ ਕੋਈ ਪਲੱਸ 2 ਵਾਲਾ ਬੱਚਾ ਹੈ ਇਸ ਵੇਲੇ, ਤਾਂ ਉਹਦੇ ਵਾਸਤੇ ਸਭ ਤੋਂ ਹੌਟ ਆਪਸ਼ਨ ਕੀ ਹੈ ਇਸ ਵੇਲੇ ਕੋਈ?
ਕੈਨੇਡਾ ਪੀਆਰ ਬਹੁਤ ਛੇਤੀ ਕਰਦਾ ਹੈ। ਜੇ 60 ਸਾਲ ਦਾ ਬਜ਼ੁਰਗ ਵੀ ਉੱਥੇ ਚਲੇ ਜਾਏ, ਅਸੀਂ ਉਹਨਾਂ ਨੂੰ ਪੱਕਾ ਕਰਾਇਆ ਹੋਇਆ। ਫਰਾਂਸ ਬਹੁਤ ਵਧੀਆ ਕੰਟਰੀ ਹੈ, ਜਿਹੜੀ 2 ਸਾਲ ਦੀ ਤੁਸੀਂ ਪੜ੍ਹਾਈ ਕਰਦੇ ਹੋ, ਉਹ 5 ਸਾਲ ਤੱਕ ਦਾ ਵਰਕ ਪਰਮਿਟ ਦਿੰਦੀ ਹੈ। ਆਇਰਲੈਂਡ ਹੋ ਗਈ, ਫਿਨਲੈਂਡ ਹੋ ਗਈ।
ਤੇ ਫਿਰ ਕਿੰਨੇ ਕੁ ਦਿਨਾਂ 'ਚ ਸਾਰਾ ਪ੍ਰੋਸੈਸ ਨਿਬੜ ਗਿਆ ਤੁਹਾਨੂੰ?
ਇਹ ਗੁੱਡੀਆ ਦਾ ਤਾਂ ਮੇਰੇ ਖਿਆਲ ਤੇ ਵੀ 2-3 ਮਹੀਨੇ ਦੇ ਵਿੱਚ ਵਿੱਚ ਸਾਰਾ ਪ੍ਰੋਸੈਸ ਹੋ ਗਿਆ ਸੀ। ਮੇਰੀ ਫਾਈਲ ਆਈ ਸੀ, ਮੇਰਾ 2 ਮਹੀਨੇ ਦੇ ਵਿੱਚ ਵਿੱਚ ਵੀਜ਼ਾ ਆ ਗਿਆ ਸੀਗਾ।
1 ਮੰਥ 'ਚ ਹੀ ਮੈਂ ਆਇਲਸ ਕਰ ਲਈ ਸੀ ਤੇ ਇਹਨਾਂ ਨੇ ਪਹਿਲਾਂ ਹੀ ਮੇਰਾ ਆਫਰ ਲੈਟਰ ਮੰਗਾ ਲਿਆ ਸੀਗਾ।
ਕੈਨੇਡਾ ਨੂੰ ਲੈ ਕੇ ਆਪਾਂ ਜੇ ਚਰਚਾ ਕਰੀਏ ਤਾਂ ਰਿਸੈਸ਼ਨ ਦੀ ਗੱਲ ਹੁੰਦੀ ਹੈ ਕਿ ਉਧਰ ਤਾਂ ਇਨਫਲੇਸ਼ਨ ਬਹੁਤ ਆ ਗਈ, ਉਹ ਕੰਮ ਵੀ ਨਹੀਂ ਮਿਲ ਰਹੇ। ਅਜਿਹੇ ਹਾਲਾਤਾਂ ਦੇ ਵਿੱਚ ਕੀ ਐਡਵਾਈਸ ਹੁੰਦੀ ਹੈ ਬੱਚਿਆਂ ਨੂੰ?
ਹੁਣ ਜਿਹਨੇ ਸਿਰਫ ਝਾੜੂ ਪੋਚਾ, ਕਲੀਨਿੰਗ ਕਰਨੀ ਹੈ ਜਾਂ ਵੇਟਰ ਕਰਨਾ ਹੈ, ਉਹਨਾਂ ਵਾਸਤੇ ਤਾਂ ਆ ਗਈ ਇਨਫਲੇਸ਼ਨ, ਉਹਨਾਂ ਵਾਸਤੇ ਤਾਂ ਜੋਬ ਵੀ ਖਤਮ। ਪਰ ਉਸੇ ਤਾਂ ਜੇ ਉਹ ਬੰਦੇ ਕੋਲ ਕੋਈ ਸਕਿੱਲ ਹੈ, ਉਹ ਸਕਿੱਲ ਦੀ ਵੈਲਿਊ ਜ਼ਿਆਦਾ ਹੈ। ਜਿਵੇਂ ਆਪਾਂ ਕਹਿੰਦੇ ਕਾਰਪੈਂਟਰੀ ਹੋ ਗਈ, ਇਲੈਕਟ੍ਰੀਸ਼ੀਅਨ ਹੋ ਗਿਆ। ਹੁਣ ਇਲੈਕਟ੍ਰੀਸ਼ੀਅਨ ਕਈ ਬੱਚੇ ਇੱਥੋਂ ਕੋਰਸ ਸਿੱਖ ਕੇ ਗਏ ਹੈ, ਉਹਨਾਂ ਨੇ ਟ੍ਰੇਨਿੰਗ ਕੀਤੀ, ਉੱਥੇ ਵੀ ਉਹਨਾਂ ਨੇ ਉਸੇ ਕੋਰਸ ਪੜ੍ਹਾਈ ਕੀਤੀ ਹੈ। ਉਸ ਪੜ੍ਹਾਈ ਕਰਕੇ ਉਸ ਤੋਂ ਬਾਅਦ ਬੱਚੇ ਆਪ ਦੱਸਦੇ, ਸਾਨੂੰ 35 35, 40 40, 45 45 ਡਾਲਰ ਪਰ ਆਵਰ ਮਿਲਿਆ। ਜੇ ਉਹ ਵੀਕਐਂਡ ਕਰਦੇ, ਉਹਨਾਂ ਨੂੰ ਹੋਰ ਵੱਧ ਮਿਲਦਾ ਹੈ।
ਪੂਰੇ ਤਾਂ ਸਮਾਂ ਨਹੀਂ ਹੁੰਦਾ ਆਪਣੇ ਕੋਲ, ਪਰ ਕੋਈ ਦੋ ਤਿੰਨ ਕਾਰਨ ਮੇਜਰ ਜਿਹੜੇ ਤੁਹਾਨੂੰ ਲੱਗਦੇ ਹੋਣ ਕਿ ਇਹਨਾਂ ਕਾਰਨਾਂ ਕਰਕੇ ਅਕਸਰ ਬੱਚਿਆਂ ਦੀ ਫਾਈਲ ਰਿਫਿਊਜ਼ ਹੁੰਦੀ ਹੈ।
ਉਹਦੇ 7 ਬੈਂਡ, ਉਹ ਆਇਆ ਜੀ, ਕਹਿੰਦਾ ਜੀ ਬੈਨ ਹੋ ਗਿਆ ਮੈਂ। ਉਹ ਏਜੰਟ ਨੇ ਉਸ ਤੋਂ 10-12 ਲੱਖ ਰੁਪਏ ਲਿੱਤਾ ਹੈ, ਤੇਰਾ ਆਇਲਟਸ ਦਾ ਡਾਕੂਮੈਂਟ ਨਕਲੀ ਬਣਾ ਦੂੰਗਾ ਮੈਂ, ਕਰਾ ਦੂੰਗਾ ਅੰਦਰੋਂ ਕਲੀਅਰ। ਉਸ ਤੋਂ ਪੈਸੇ ਲੈ ਲਏ, ਉਸ ਤੋਂ ਬਾਅਦ ਉਹ ਅੰਦਰ ਹੈ ਹੀ ਨਹੀਂ, ਬੋਲਦਾ ਹੀ ਨਹੀਂ, ਸਰਟੀਫਿਕੇਟ ਨਕਲੀ ਹੈ। ਇਹ ਫਰੋਡ ਡਾਕੂਮੈਂਟ, ਕੋਰਸ ਕਾਲਜ ਸਿਲੈਕਟ ਗਲਤ ਕਰ ਲੈਣਾ, ਹਨਾ, ਇਹ ਚੀਜ਼ਾਂ, ਫਾਈਲ ਕੀ ਡਾਕੂਮੈਂਟ ਲੱਗ ਰਿਹਾ, ਕੀ ਨਹੀਂ ਲੱਗ ਰਿਹਾ, ਇਹ ਸਾਨੂੰ ਤਾਂ ਹੀ ਹੈ ਨਾ ਪਤਾ ਹੋਣਾ ਚਾਹੀਦਾ। ਉਹਨੂੰ ਡਾਕੂਮੈਂਟ ਨੂੰ ਵੈਰੀਫਾਈ ਕਰੋ, ਚੈੱਕ ਕਰੋ, ਤੁਸੀਂ ਇੱਕ ਇੱਕ ਫਾਈਲ ਨੂੰ, ਆਪਣੇ ਇੱਕ ਇੱਕ ਡਾਕੂਮੈਂਟ ਨੂੰ ਚੈੱਕ ਕਰੋ, ਤਾਂ ਹੀ ਤੁਹਾਡਾ ਵੀਜ਼ਾ ਆਉਣਾ, ਨਹੀਂ ਤਾਂ ਵੀਜ਼ਾ ਰਿਫਿਊਜ਼ ਹੋ ਰਹੇ ਲੋਕਾਂ ਦੇ। ਲੋਕੀ ਆ ਰਹੇ ਸਾਡੇ ਕੋਲ ਡੇਲੀ 10 ਤੋਂ 12 ਲੋਕੀ ਰਿਫਿਊਜ਼ ਕਰਾ ਕੇ ਆਉਂਦੇ ਆ।
ਕਰਨ ਹਾਂਡਾ, ਇਹ ਜੋ ਪਾਸਪੋਰਟਸ ਦਾ ਢੇਰ ਲੱਗਿਆ ਹੋਇਆ ਇੱਥੇ, ਜਦੋਂ ਮੈਂ ਤੁਹਾਨੂੰ ਇਹਨਾਂ ਦੀ ਕਹਾਣੀ ਦੱਸਾਂਗਾ ਤਾਂ ਤੁਸੀਂ ਕਹੋਗੇ ਕਿ ਸਾਡਾ ਵੀ ਯਾਰ ਇਹਦੇ ਵਿੱਚ ਹੀ ਹੁੰਦਾ ਤਾਂ ਕਿੰਨੀ ਵਧੀਆ ਗੱਲ ਸੀ, ਕਿਉਂਕਿ ਇਹ ਐਵੇਂ ਨਾ ਸੋਚ ਲਿਓ ਕਿਤੇ ਵੀ ਨਕਲੀ ਪਾਸਪੋਰਟਸ ਹੈ। ਇਹ ਬਿਲਕੁਲ ਲੋਕਾਂ ਦੇ ਅਸਲੀ ਪਾਸਪੋਰਟਸ ਨੇ ਤੇ ਇਹਨਾਂ ਉੱਤੇ ਵੀਜ਼ਾਸ ਲੱਗੇ ਹੋਏ ਨੇ, ਵੱਖ-ਵੱਖ ਕੰਟਰੀਆਂ ਦੇ ਨੇ। ਤੇ ਅਸੀਂ ਅੱਜ ਬੈਠੇ ਹਾਂ ਕਰੀਅਰ ਕ੍ਰੀਏਟਰਸ ਦੇ ਕੋਲ, ਸਾਡੇ ਨਾਲ ਨੇ ਤਰਨ ਚੁੱਗ ਜੀ, ਤੇ ਅੱਜ ਅਸੀਂ ਜਾਣਾਂਗੇ ਵੀ ਭਾਈ ਤੁਹਾਡੇ ਕੋਲ ਕਿਹੜੀ ਗਿੱਦੜ ਸਿੰਗੀ ਆ ਗਈ ਹੈ। ਸਰ, ਸਭ ਤੋਂ ਪਹਿਲਾਂ ਤਾਂ ਆਈ welcome you, ਬਹੁਤ ਸਵਾਗਤ।
Thank you.
ਮੈਂ ਸਰ ਪਹਿਲਾ ਸਵਾਲ ਤਾਂ ਇਹੀ ਆ, ਜਦੋਂ ਇਦਾਂ ਦੇਖਾਂਗੇ ਤਾਂ ਲੋਕ ਤਾਂ ਸੋਚਣਗੇ ਵੀ ਰੌਲਾ ਚੱਲ ਰਿਹਾ, ਕੈਨੇਡਾ ਨੇ ਬਹੁਤ ਸਾਰਾ ਸਟ੍ਰਿਕਟਨੈਸ ਦਿਖਾਈ, ਕੁਝ ਕੈਪਸ ਲਾਤੇ, ਅਸੀਂ ਹੁਣ ਵਰਕ ਵੀਜ਼ੇ ਨਹੀਂ ਦੇਣੇ ਜਾਂ ਅਸੀਂ ਇੰਨੇ ਸਟੂਡੈਂਟਸ ਹੀ ਲਵਾਂਗੇ, ਉਸ ਤੋਂ ਬਾਅਦ ਰਿਫਿਊਜ਼ਲਸ ਵੀ ਆ ਰਹੀਆਂ, ਤਾਂ ਫਿਰ ਇੰਨੇ ਇੰਨੇ ਵੀਜ਼ੇ, ਫਿਰ ਉਹੀ ਸਵਾਲ ਆ, ਫਿਰ ਤਰਨ ਚੁੱਗ ਕੋਲ ਕਿਹੜੀ ਗਿੱਦੜ ਸਿੰਗੀ?
ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰੇ ਮੇਰੇ ਭੈਣ ਭਰਾ ਜਿਹੜੇ ਦੇਖ ਰਹੇ ਵੀਡੀਓ ਨੂੰ। ਦੇਖੋ ਜੀ, ਇਹ ਐਮਬੈਸੀ ਹੈ ਜਿਹੜੀ, ਇਹ ਚਾਹੇ ਉਹ ਕਿਸੇ ਵੀ ਕੰਟਰੀ ਦੀ ਹੋਵੇ, ਆਸਟ੍ਰੇਲੀਆ ਹੈ ਚਾਹੇ ਕੈਨੇਡਾ ਹੈ ਚਾਹੇ US ਹੈ, ਇਹ ਹਰ 3, 4, 5 ਸਾਲ ਬਾਅਦ ਰੂਲ ਚੇਂਜ ਕਰਦੀ ਹੈ। ਜਦ ਰੂਲ ਚੇਂਜ ਹੁੰਦੇ ਆ ਤਾਂ ਲੋਕੀ ਜਿਹੜੇ ਥਾਂ ਥਾਂ ਦੇ ਨੁੱਕਰ ਨੁੱਕਰ ਦੇ ਏਜੰਟ ਖੁੱਲੇ ਆ, ਜਿਨ੍ਹਾਂ ਨੂੰ ਫਾਈਲਾਂ ਦਾ ਪਤਾ ਵੀ ਨਹੀਂ ਕਿੱਦਾਂ ਫਾਈਲਾਂ ਲਾਉਣੀਆਂ, ਆਹ 12ਵੀਂ ਪਾਸ ਨੇ ਔਰ ਲੋਕਾਂ ਨੂੰ ਬਾਹਰ ਵਿਦੇਸ਼ ਭੇਜਣ ਦੀ ਗੱਲਾਂ ਕਰਦੇ ਆ, ਉਹਨਾਂ ਨੂੰ ਉਹ ਘਬਰਾ ਜਾਂਦੇ ਆ, ਉਹ ਡਰ ਜਾਂਦੇ ਆ ਕਿ ਵੀ ਹੁਣ ਰੂਲ ਚੇਂਜ ਹੋ ਗਿਆ, ਐਮਬੈਸੀ ਸਟ੍ਰਿਕਟ ਹੋ ਗਈ, ਐਮਬੈਸੀ ਸਟ੍ਰਿਕਟ ਹੋ ਗਈ। ਇਹ ਸੇਮ ਚੀਜ਼ ਕੋਈ ਅੱਜ ਪਹਿਲੀ ਵਾਰ ਨਹੀਂ ਹੋਈ, ਇਹ ਪਿਛਲੇ 50 ਸਾਲਾਂ ਤੋਂ ਇੱਦਾਂ ਹੀ ਹੁੰਦਾ ਆ ਰਿਹਾ ਕਿ ਹਰ 3-4 ਸਾਲ ਬਾਅਦ ਐਮਬੈਸੀ ਕੋਈ ਅਮੈਂਡਮੈਂਟ ਕਰਦੀ ਹੈ, ਆਪਣੇ ਰੂਲਸ ਨੂੰ ਚੇਂਜ ਕਰਦੀ ਹੈ। ਜਿਵੇਂ ਕਿਸੇ ਵੀ ਦੇਸ਼ ਕੋਈ ਵੀ ਚੀਜ਼, ਕਿਸੇ ਵੀ ਚੀਜ਼ ਦਾ ਰੂਲ ਮਾੜਾ ਮੋਟਾ ਚੇਂਜ ਹੁੰਦਾ ਹੈ, ਉਹ ਇਸ ਵਾਰ ਫੇਰ ਕੈਨੇਡਾ ਨੇ ਇੱਦਾਂ ਹੀ ਕੀਤਾ ਹੈ, ਥੋੜ੍ਹਾ ਜਿਹਾ ਰੂਲ ਚੇਂਜ ਕੀਤੇ ਆ। ਉਹ ਲੋਕਾਂ ਰੂਲ ਨੂੰ ਸਮਝ ਨਹੀਂ ਪਾ ਰਹੇ ਕਿ ਵੀ ਥੋੜ੍ਹੀ ਟੈਕਨੀਕਲ ਕਰਤੀ ਉਹਨਾਂ ਨੇ ਚੀਜ਼ਾਂ ਨੂੰ, ਥੋੜ੍ਹੀ ਹੋਰ ਅਪਗ੍ਰੇਡ ਕਰਤੀ ਹੈ, ਤਾਂ ਜਿਹੜੇ ਆਮ ਬੰਦਾ ਸੀ, ਆਮ ਏਜੰਟ ਸੀਗਾ, ਉਹਨੂੰ ਉਸ ਸਮਝ ਤੋਂ ਬਾਹਰ ਹੋ ਗਈ ਚੀਜ਼ਾਂ, ਤਾਂ ਉਹਨਾਂ ਨੂੰ ਲੱਗਿਆ ਕਿ ਵੀ ਇਹ ਤਾਂ ਹੁਣ ਕੈਨੇਡਾ ਬੰਦ ਹੋ ਗਿਆ, ਹੁਣ ਕੈਨੇਡਾ ਬੰਦ ਹੋ ਗਿਆ ਤਾਂ ਕੈਨੇਡਾ ਦੇ ਵੀਜ਼ੇ ਨਹੀਂ ਆ ਰਹੇ, ਹੁਣ ਬਸ ਭੱਜੋ ਇੱਥੋਂ, ਹੁਣ ਬੰਦ ਦੁਕਾਨਾਂ ਬੰਦ ਹੋ ਰਹੀਆਂ, ਲੋਕੀ ਸਾਨੂੰ ਕਹਿ ਰਹੇ ਜੀ ਫਲਾਣਾ ਏਜੰਟ ਭੱਜ ਗਿਆ, ਫਲਾਣਾ ਏਜੰਟ ਭੱਜ ਗਿਆ, ਉਹਨਾਂ ਨੂੰ ਲੋਕ ਕਹਿ ਰਹੇ ਕੈਨੇਡਾ ਬੰਦ ਹੋ ਗਿਆ। ਇੱਦਾਂ ਕੁਝ ਨਹੀਂ ਹੋਇਆ। ਜਿਹਨੂੰ ਕੰਮ ਕਰਨ ਦਾ ਤਰੀਕਾ ਹੈਗਾ, ਜਿਹਨੂੰ ਹੁਣ ਵੀ ਆਉਂਦਾ ਹੈ, ਉਹਨੂੰ ਜਿਹਨੂੰ ਟੈਕਨੀਕਲ ਸਾਊਂਡ ਹੈ। ਮੈਂ ਖੁਦ ਆਸਟ੍ਰੇਲੀਅਨ ਸਿਟੀਜ਼ਨ ਹਾਂ, ਮੈਂ ਆਸਟ੍ਰੇਲੀਆ ਰਹਿੰਦਾ, ਵੀ ਪਿਛਲੇ 20 ਸਾਲਾਂ ਤੋਂ ਲੋਕਾਂ ਨੂੰ ਬਾਹਰ ਵਿਦੇਸ਼ ਭੇਜ ਰਿਹਾ, ਮੈਂ ਹੈਲਪ ਕਰ ਰਿਹਾ ਲੋਕਾਂ ਨੂੰ, ਅਸਿਸਟ ਕਰ ਰਿਹਾ ਕਿੱਦਾਂ ਬਾਹਰ ਭੇਜਣਾ ਹੈ, ਕੈਨੇਡਾ, ਆਸਟ੍ਰੇਲੀਆ, USA ਔਰ ਯੂਰੋਪੀਅਨ ਕੰਟਰੀਜ਼ ਵੀ ਨੇ।
ਤਾਂ ਜਿਹੜੇ ਰੂਲ ਚੇਂਜ ਹੋਏ ਨਾ, ਉਹ ਰੂਲ ਨੂੰ ਸਮਝਣਾ, ਉਹ ਰੂਲ ਨੂੰ ਚੇਂਜ ਕਰਕੇ ਹੁਣ ਵੀ ਸਾਡੇ ਸਤੰਬਰ ਇਨਟੇਕ ਦੇ 300 ਪਲੱਸ ਵੀਜ਼ਾ ਨੇ ਆਏ ਨੇ। ਹਰ ਹਫਤੇ ਸਾਡੇ ਕੋਲ 50 50, 40 40 ਪਾਸਪੋਰਟ ਆ ਰਹੇ ਇਸ ਟਾਈਮ ਆਪਣੇ ਐਮਬੈਸੀ ਤੋਂ। ਸਿਰਫ ਮੈਂ ਕੈਨੇਡਾ ਦੀ ਗੱਲ ਕਰ ਰਿਹਾ ਹਾਂ ਜੀ।
ਜੀ।
ਤਾਂ ਰੂਲ ਚੇਂਜ ਹੋਏ ਹੈ, ਪਰ ਇਹ ਨਹੀਂ ਕਿ ਕੈਨੇਡਾ ਨੇ ਵੀਜ਼ਾ ਦੇਣਾ ਬੰਦ ਕਰਤਾ। ਸਾਡੇ ਕੋਲ ਡੇਲੀ ਹਜ਼ਾਰਾਂ ਕਾਲਾਂ ਆਉਂਦੀਆਂ ਕਿ ਲੋਕੀ ਤਾਂ ਕਹਿ ਰਹੇ ਕੈਨੇਡਾ ਬੰਦ ਹੋਇਆ। ਕੈਨੇਡਾ ਬੰਦ ਨਹੀਂ ਹੋਇਆ ਇਹ ਸਿਰਫ
ਪਰ ਕੋਈ ਪ੍ਰੈਸ਼ਰ ਵਧਿਆ, ਕੋਈ ਸਟ੍ਰਿਕਟਨੈਸ?
ਪ੍ਰੈਸ਼ਰ ਦੇਖੋ ਜੀ, ਟੈਕਨੀਕਲ ਹੋ ਗਿਆ ਥੋੜਾ, ਅਪਗ੍ਰੇਡ ਕਰਤਾ ਉਹਨਾਂ ਨੇ ਆਪਣਾ ਸਿਸਟਮ, ਜਿਵੇਂ ਅਟੈਸਟੇਸ਼ਨਸ ਆ ਗਈਆਂ, ਸਾਰਾ ਕੁਝ। ਇਹਨਾਂ ਚੀਜ਼ਾਂ ਨੂੰ ਸਮਝਣਾ ਹੈ ਕਿ ਕੀ ਚੀਜ਼ ਹੁੰਦੀ ਹੈ, ਕਿੱਦਾਂ ਸਟੱਡੀ ਵੀਜ਼ਾ ਮਿਲੇਗਾ। ਹੁਣ ਉਹ ਨਹੀਂ ਰਿਹਾ ਕਿ ਪਹਿਲਾਂ ਹੁੰਦਾ ਸੀ ਫਾਈਲ ਲਾਈ, ਬੜੇ ਏਜੰਟਾਂ ਨੇ ਲੋਕਾਂ ਨੇ ਥਾਂ ਥਾਂ ਤੋਂ ਖੋਲੀ ਸੀ ਕਿ ਵੀ ਹੁਣ ਫਾਈਲ ਲਾ ਲਓ, ਚਲੋ ਵੀਜ਼ਾ ਆ ਜਾਏਗਾ। ਕਿਉਂਕਿ ਪਹਿਲਾਂ ਕੈਨੇਡਾ, ਹਾਂ, ਨੋ ਡਾਊਟ, ਪਹਿਲਾਂ ਕੈਨੇਡਾ ਅੱਖਾਂ ਬੰਦ ਕਰਕੇ ਵੀਜ਼ਾ ਦਿੰਦਾ ਸੀ। ਹੁਣ ਉਹ ਟੈਕਨੀਕਲ ਹੋ ਗਈ।
ਜੀ
ਹੁਣ ਉਹਨਾਂ ਨੇ ਆਪਣੇ ਸਿਸਟਮ ਨੂੰ ਅਪਗ੍ਰੇਡ ਕੀਤਾ ਕਿ ਵੀ ਇੱਦਾਂ ਹਰ ਕਿਸੇ ਨੂੰ ਵੀਜ਼ਾ ਨਹੀਂ ਦੇਣਾ, ਜਿਹਦੀ ਫਾਈਲ ਓਕੇ ਹੋਏਗੀ, ਜਿਹਦੀ ਫਾਈਲ ਵਧੀਆ ਹੋਏਗੀ, ਉਹਨੂੰ ਹੀ ਵੀਜ਼ਾ ਦੇਣਗੇ। ਹੁਣ ਸਾਡੇ ਕੋਲ ਵੀ ਵੀਜ਼ੇ ਆ ਰਹੇ। ਹੁਣ ਅਸੀਂ ਫਾਈਲਾਂ ਨੂੰ ਸਮਝ ਕੇ, ਹੁਣ ਮੈਂ ਬਾਰ-ਬਾਰ ਕਹਿੰਦਾ, ਐਮਬੈਸੀਆਂ ਵੀਜ਼ਾ ਦੇਣ ਵਾਸਤੇ ਖੁੱਲੀਆਂ, ਰਿਫਿਊਜ਼ ਕਰਨ ਵਾਸਤੇ ਨਹੀਂ ਖੁੱਲੀਆਂ। ਇਹ ਸਾਡੇ ਉੱਤੇ ਹੁੰਦਾ ਕਿ ਸਾਨੂੰ ਵੀਜ਼ਾ ਲੈਣਾ ਆਉਂਦਾ ਹੈ ਜਾਂ ਨਹੀਂ ਆਉਂਦਾ।
ਜੀ।
ਏਜੰਟਾਂ ਨੂੰ ਕਿ ਇੰਨੇ 1.5 ਲੱਖ ਏਜੰਟ ਚੰਡੀਗੜ੍ਹ, ਪੰਚਕੂਲਾ, Mohali 'ਚ ਖੁੱਲੇ ਹੋਏ। ਉਹ ਸਾਡੇ ਕੋਲ ਵੀ ਆਉਂਦੇ ਆ ਲੋਕੀ ਵੀ ਸਾਨੂੰ ਦੱਸੋ ਵੀ ਕਿੱਦਾਂ ਵੀਜ਼ੇ ਆ ਰਹੇ ਆ, ਸਾਡੇ ਤਾਂ ਉਹਨਾਂ ਦੇ ਵੀਜ਼ੇ ਬੜੇ ਰਿਫਿਊਜ਼ ਹੋ ਰਹੇ ਆ। ਕੋਈ ਐਮਬੈਸੀ ਵੀਜ਼ਾ ਦੇਣ ਵਾਸਤੇ ਬੈਠੀ ਹੈ, ਇਹ ਸਾਡੇ ਉੱਤੇ ਸਾਨੂੰ ਵੀਜ਼ਾ ਲੈਣਾ ਆਉਂਦਾ ਨਹੀਂ ਆਉਂਦਾ। ਹੁਣ ਤਾਂ 150 ਕਰੋੜ ਦਾ ਮੁਲਕ ਹੋ ਰਿਹਾ ਆਪਣਾ, ਫਾਈਲ ਤਾਂ 150 ਕਰੋੜ ਦੀ ਲੱਗ ਜਾਏਗੀ, ਪਰ ਫਾਈਲ ਲਾਣਾ ਇੱਕ ਅੱਡ ਚੀਜ਼ ਹੈ, ਵੀਜ਼ਾ ਲੈਣਾ ਇੱਕ ਅੱਡ ਚੀਜ਼ ਹੈ। 150 ਕਰੋੜ ਦੀ ਫਾਈਲ ਲਾਣਾ, ਵੀਜ਼ਾ ਕਿੰਨੇ ਦਾ ਆਏਗਾ? ਵੀਜ਼ਾ ਆਉਂਦਾ ਹੀ ਆਏਗਾ ਜਿਹਦੀ ਫਾਈਲ ਐਮਬੈਸੀ ਦੇ ਹਿਸਾਬ ਨਾਲ ਸਹੀ ਲੱਗੀ ਹੋਈ।
ਤਾਂ
ਅਸੀਂ ਇੱਕ ਫੌਜ 'ਚ ਜਾਂਦੇ ਹਾਂ, ਫੌਜ ਦਾ ਵੀ ਇੱਕ ਕ੍ਰਾਈਟੀਰੀਆ ਹੈ ਕਿ ਵੀ ਅਸੀਂ ਇੱਕ ਕ੍ਰਾਈਟੀਰੀਆ ਹੁੰਦਾ, ਇਸ ਕ੍ਰਾਈਟੀਰੀਆ ਨੂੰ ਪੂਰਾ ਕਰਾਂਗੇ ਤਾਂ ਸਾਨੂੰ ਫੌਜ 'ਚ ਸਾਨੂੰ ਭਰਤੀ ਹੋਏਗੀ। ਇੱਕ ਪੁਲਿਸ ਦਾ ਵੀ ਕ੍ਰਾਈਟੀਰੀਆ, ਉਵੇਂ ਐਮਬੈਸੀ ਦਾ ਵੀ ਕ੍ਰਾਈਟੀਰੀਆ ਹੈ। ਜੇ ਅਸੀਂ ਇਸ ਕ੍ਰਾਈਟੀਰੀਆ ਨੂੰ ਫੋਲੋ ਕਰਾਂਗੇ, ਉਹਨੂੰ ਪ੍ਰੋਪਰ ਅਸੀਂ ਫੋਲੋ ਕਰਾਂਗੇ, ਉਹਨੂੰ ਕੰਪਲੀਟ ਕਰਾਂਗੇ, ਤਾਂ ਸਾਨੂੰ ਐਮਬੈਸੀ ਵੀਜ਼ਾ ਦੇਗੀ ਦੇਗੀ।
ਜੀ, ਤਾਂ ਸਟੂਡੈਂਟਸ ਨੂੰ ਸ਼ਾਇਦ ਇਹ ਹੁਣ ਹੋਰ ਵੀ ਧਿਆਨ ਨਾਲ ਆਪਣੇ ਕੰਸਲਟੈਂਟਸ ਜਾਂ ਐਡਵਾਈਜ਼ਰਸ ਚੁਣਨੇ ਪੈਣਗੇ।
ਦੇਖੋ ਜੀ, ਮੈਂ ਬਿਲਕੁਲ ਕਹਿਣਾ, ਮੈਂ ਸਾਰੇ ਸਟੂਡੈਂਟਸ ਨੂੰ ਕਹਿਣਾ ਹੈ, ਜਿਹੜੇ ਵੀ ਆਪਣੇ ਪੂਰੇ ਇਹ ਵੀਡੀਓ ਨੂੰ ਦੇਖ ਰਹੇ ਨੇ, ਜਿਹੜੇ ਮੇਰੇ ਦੇਸ਼ ਵਾਸੀ ਬੈਠੇ ਹੈ, ਇਹ ਤੁਹਾਡਾ ਹੱਕ ਹੈ, ਜਿਹੜੀ ਵੀ ਤੁਸੀਂ ਫਾਈਲ ਜਿਸ ਵੀ ਏਜੰਟ ਤੋਂ ਲਾ ਰਹੇ ਹੋ। ਮੈਂ ਅੱਜ ਤੋਂ 20 ਸਾਲ ਪਹਿਲਾਂ ਮੈਂ ਆਸਟ੍ਰੇਲੀਆ ਗਿਆ ਸੀਗਾ, ਅਸੀਂ ਫਾਈਲ ਆਪਣੀ ਆਪ ਤੋਂ ਤਿਆਰ ਕੀਤੀ ਸੀ, ਚਾਹੇ ਫਾਈਲ ਕਿੱਥੋਂ ਲਵਾਈ ਸੀ। ਇਹ ਫਾਈਲ 'ਚ ਤੁਹਾਡੀ ਕੀ ਲੱਗ ਰਿਹਾ, ਤੁਹਾਡੀ ਆਪਣੀ ਫਾਈਲ ਹੈ। ਉਸ ਫਾਈਲ 'ਚ ਇੱਕ ਇੱਕ ਡਾਕੂਮੈਂਟ, ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ ਹੋ, ਪਲੱਸ 2 ਕੀਤੀ ਹੈ, ਗ੍ਰੈਜੂਏਸ਼ਨ ਕੀਤੀ ਹੈ, ਮਾਸਟਰ ਕੀਤੀ ਹੈ, ਤੁਸੀਂ ਉਸ ਫਾਈਲ ਨੂੰ ਦੇਖੋ, ਇੱਕ ਇੱਕ ਚੀਜ਼ ਉਸ ਫਾਈਲ 'ਚ ਕਿਆ ਲੱਗ ਰਹੀ ਹੈ, ਕਿਆ ਨਹੀਂ ਲੱਗ ਰਿਹਾ। ਗੂਗਲ ਤੇ ਅਸੀਂ ਤੁਹਾਡੇ ਕੋਲ, ਸਾਡੇ ਕੋਲ ਆਓ ਵੀ ਤੁਹਾਨੂੰ ਫਾਈਲ ਲਾਣਾ ਸਿਖਾਵਾਂਗੇ, ਫਾਈਲ ਕਿੱਦਾਂ ਲੱਗਣੀ ਹੈ, ਡਾਕੂਮੈਂਟ ਕਿਆ ਕਿਆ ਤਿਆਰ ਹੋਣੇ ਹੈ, ਫਾਈਲ 'ਚ ਕਿਆ ਕਮੀ ਹੈ, ਕਿਆ ਪੇਸ਼ੀ ਹੈ। ਉਹਨੂੰ ਸਮਝਣਾ ਹੈ, ਕ੍ਰਾਈਟੀਰੀਆ ਨੂੰ ਸਮਝਣਾ ਹੈ, ਡਾਕੂਮੈਂਟਸ ਨੂੰ ਸਮਝਣਾ ਹੈ ਤੇ ਫਾਈਲ ਲੌਂਚ ਕਰਨੀ ਹੈ, ਵੀਜ਼ਾ ਆਏਗਾ ਹੀ ਆਏਗਾ।
ਜੀ, ਕੈਨੇਡਾ ਨੂੰ ਲੈ ਕੇ ਆਪਾਂ ਜੇ ਚਰਚਾ ਕਰੀਏ ਤਾਂ ਰਿਸੈਸ਼ਨ ਦੀ ਗੱਲ ਹੁੰਦੀ ਹੈ ਕਿ ਉਧਰ ਤਾਂ ਇਨਫਲੇਸ਼ਨ ਬਹੁਤ ਆ ਗਈ, ਉਹ ਕੰਮ ਵੀ ਨਹੀਂ ਮਿਲ ਰਹੇ, ਤੇ ਅਜਿਹੇ ਹਾਲਾਤਾਂ ਦੇ ਵਿੱਚ ਕੀ ਐਡਵਾਈਸ ਹੁੰਦੀ ਹੈ ਬੱਚਿਆਂ ਨੂੰ?
ਦੇਖੋ ਜੀ, ਇਨਫਲੇਸ਼ਨ ਜਿਹੜੀ ਆਈ ਹੈ ਨਾ, ਇਹ ਉਹ ਪਹਿਲਾਂ ਆਪਾਂ ਸਮਝਣਾ ਕਿ ਕਿਸ ਚੀਜ਼ ਇਨਫਲੇਸ਼ਨ ਆਈ ਹੈ। ਜਾਂ ਤਾਂ ਜਿਹੜਾ ਆਪਣਾ ਬੱਚਾ ਜਾਂਦਾ, ਉਹ ਕਹਿੰਦਾ ਕਿ ਮੈਨੂੰ ਵੀ ਲੇਬਰ ਜੋਬ ਮਿਲ ਜੇ ਉੱਥੇ, ਮੈਂ ਦਿਹਾੜੀ ਲਾਵਾਂ ਤੇ ਉੱਥੇ ਡਾਲਰਾਂ 'ਚ ਪੈਸੇ ਮਿਲੂਗਾ, ਪੈਸਾ ਕਮਾ ਲੂੰਗਾ। ਹੁਣ ਜਿਹਨੇ ਸਿਰਫ ਝਾੜੂ ਪੋਚਾ, ਕਲੀਨਿੰਗ ਕਰਨੀ ਹੈ ਜਾਂ ਵੇਟਰ ਕਰਨਾ ਹੈ, ਉਹਨਾਂ ਵਾਸਤੇ ਤਾਂ ਆ ਗਈ ਇਨਫਲੇਸ਼ਨ, ਉਹਨਾਂ ਵਾਸਤੇ ਤਾਂ ਜੋਬ ਹੋਈ ਖਤਮ। ਹੁਣ ਇੱਕ ਲੇਬਰ ਦੀ ਲੋੜ ਹੈ, ਇੱਕ ਲੇਬਰ ਰੋਂਗ ਤੇ ਲੇਬਰ ਖੜੀ ਹੈ, ਜਿੱਥੇ 100 ਬੰਦਾ ਲੇਬਰ ਦਾ ਖੜਾ ਹੁੰਦਾ, ਜੇ ਉੱਥੇ 5000 ਬੰਦਾ ਲੇਬਰ ਦਾ ਖੜਾ ਹੋ ਜਾਏਗਾ ਤਾਂ ਉਹਨੂੰ ਕੰਮ ਮਿਲੇਗਾ ਨਹੀਂ। ਪਰ ਉਸੇ ਤਾਂ ਜੇ ਉਹ ਬੰਦੇ ਕੋਲ ਕੋਈ ਸਕਿੱਲ ਹੈ, ਉਹ ਸਕਿੱਲ ਦੀ ਵੈਲਿਊ ਜ਼ਿਆਦਾ ਹੈ। ਜਿਵੇਂ ਆਪਾਂ ਕਹਿੰਦੇ ਕਾਰਪੈਂਟਰੀ ਹੋ ਗਈ, ਇਲੈਕਟ੍ਰੀਸ਼ੀਅਨ ਹੋ ਗਿਆ। ਹੁਣ ਇਲੈਕਟ੍ਰੀਸ਼ੀਅਨ ਕਈ ਬੱਚੇ ਇੱਥੋਂ ਕੋਰਸ ਸਿੱਖ ਕੇ ਗਏ ਆ, ਉਹਨਾਂ ਨੇ ਟ੍ਰੇਨਿੰਗ ਕੀਤੀ, ਉੱਥੇ ਵੀ ਉਹਨਾਂ ਨੇ ਉਸੇ ਕੋਰਸ ਪੜ੍ਹਾਈ ਕੀਤੀ ਹੈ। ਉਸ ਪੜ੍ਹਾਈ ਕਰਕੇ ਉਸ ਤੋਂ ਬਾਅਦ ਬੱਚੇ ਆਪ ਦੱਸਦੇ ਸਾਨੂੰ 35 35, 40 40, 45 45 ਡਾਲਰ ਪਰ ਆਵਰ ਮਿਲਿਆ। ਜੇ ਉਹ ਵੀਕਐਂਡ ਕੰਮ ਕਰਦੇ, ਉਹਨਾਂ ਨੂੰ ਹੋਰ ਵੱਧ ਮਿਲ ਰਿਹਾ। ਤਾਂ ਇਹ ਹੁਣ ਕਈ ਬੱਚੇ ਸਲੂਨ 'ਚ ਬੜੇ ਹੋਇਆ, ਬਿਊਟੀ ਪਾਰਲਰ, ਸਲੂਨ 'ਚ ਬਹੁਤ ਜ਼ਿਆਦਾ ਬੱਚਿਆਂ ਨੂੰ ਹੁੰਦਾ ਇੰਟਰਸਟ। ਉਹ ਇੱਦਾਂ ਦੇ ਸਕਿੱਲ ਸਿੱਖ ਕੇ ਜਾਣ, ਉਹਨਾਂ ਦੀ ਉੱਥੇ ਜ਼ਿਆਦਾ ਡਿਮਾਂਡ ਬਹੁਤ ਜ਼ਿਆਦਾ ਹੈ, ਉਹਨਾਂ ਦਾ ਪੇ ਰੇਟ ਬਹੁਤ ਜ਼ਿਆਦਾ ਹੈ। ਆਪਣਾ ਸਕਿੱਲ 'ਚ ਬੜਾ ਕੁਛ ਆਉਂਦਾ ਹੈ, ਇਹ ਸਿਰਫ ਇਹ ਨਹੀਂ, ਆਪਣਾ ਕਾਰਪੈਂਟਰ ਹੋ ਗਿਆ, ਇਲੈਕਟ੍ਰੀਸ਼ੀਅਨ ਹੋ ਗਿਆ, ਸਲੂਨ ਹੋ ਗਿਆ। ਇਹ 'ਚ ਡਿਜੀਟਲ ਮਾਰਕੀਟਿੰਗ ਆਉਂਦੀ ਹੈ। ਡਿਜੀਟਲ ਮਾਰਕੀਟਿੰਗ ਦੇ 6-6 ਮਹੀਨੇ ਦੇ ਕੋਰਸ ਹੈ, ਅਸੀਂ ਵੀ ਕਰਾਉਂਦੇ ਹਾਂ ਕੋਰਸ ਬਾਹਰ ਹਰ ਥਾਂ 'ਤੇ, ਹਰ ਮਾਰਕੀਟ 'ਚ। ਮੈਂ ਕਹਿੰਦਾ ਚੰਡੀਗੜ੍ਹ, Mohali ਗਿਆ, ਪੂਰੇ ਪੰਜਾਬ 'ਚ ਇਹ ਕੋਰਸ ਹੁੰਦੇ ਆ। ਉਹ 6 ਮਹੀਨੇ ਦਾ, 8 ਮਹੀਨੇ ਦਾ ਕੋਰਸ ਸਿੱਖੋ। ਉੱਥੇ ਜਾ ਕੇ ਬੱਚੇ ਸਾਨੂੰ ਦੱਸਦੇ ਆ ਜੀ ਅਸੀਂ ਤਾਂ ਇੱਥੇ ਵੈਬਸਾਈਟ ਬਣਾਉਂਦੇ ਹਾਂ, ਸਾਨੂੰ 2000 ਰੁਪਇਆ ਮਿਲਦਾ। ਉੱਥੇ ਅਸੀਂ ਵੈਬਸਾਈਟ ਸਿੱਖ ਲਈ ਤੇ ਅਸੀਂ ਘਰੇ ਬੈਠੇ ਬੈਠੇ ਉੱਥੇ 8-8 ਡਾਲਰ, ਹਜ਼ਾਰ ਹਜ਼ਾਰ ਡਾਲਰ ਕਮਾ ਰਹੇ ਹਾਂ, ਇੱਕ ਵੈਬਸਾਈਟ ਦਾ 15-1500 ਡਾਲਰ ਬਣਾ ਰਹੇ ਹਾਂ। ਬੱਚੇ ਆਪ ਦੱਸਦੇ ਆ ਕਿ ਉਹ ਡਿਜੀਟਲ ਮਾਰਕੀਟਿੰਗ 'ਚ ਤੇ ਹੋਰ ਚੀਜ਼ਾਂ 'ਚ IT ਸਿੱਖਿਆ ਹੈ ਉਹਨਾਂ ਨੇ। ਸਿਵਲ ਹੋ ਗਿਆ, ਕੰਸਟਰਕਸ਼ਨ ਹੋ ਗਿਆ, ਇਹ ਸਕਿੱਲਡ ਕੰਮ, ਜਿੰਨੇ ਵੀ ਸਕਿੱਲ ਚ ਆਉਂਦੀ ਚੀਜ਼ਾਂ, ਜੇ ਉਹ ਸਕਿੱਲ ਸਿੱਖਣਗੇ, ਇਹਦੀ ਪੂਰੀ ਲਿਸਟ ਹੈਗੀ। ਇਹ 'ਚ ਘੱਟੋ ਘੱਟ 100 ਤੋਂ ਉੱਤੇ ਸਕਿੱਲ ਜੋਬ ਨੇ, ਜਿਹੜੇ ਓਕੂਪੇਸ਼ਨ ਨੇ, ਜਿਹ 'ਚ ਸਾਰਾ ਦਾ ਸਾਰਾ ਇਹ ਆਉਂਦੇ। ਇਹਨਾਂ 'ਚ ਕੋਈ ਵੀ ਇੱਕ ਅੱਧੀ ਚੀਜ਼ ਸਿੱਖੋ, ਤੁਹਾਨੂੰ ਕੰਮ ਜਾਂਦੇ ਹੀ ਕੰਮ ਮਿਲੇਗਾ ਦੂਜੇ ਹਫ਼ਤੇ।
ਜਦੋਂ ਬੱਚਾ ਇੱਥੋਂ ਚਲਾ ਜਾਂਦਾ, ਉੱਥੇ ਪਹੁੰਚਣ ਤੇ ਵੀ ਬਹੁਤ ਸਾਰੀ ਸਪੋਰਟ ਦੀ ਲੋੜ ਹੁੰਦੀ ਹੈ। ਮੈਂ ਕਈ ਸਟੂਡੈਂਟਸ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਕਿ ਤੁਹਾਡੀ ਗੱਲ ਕਰਦੇ ਸੀ ਕਿ ਉੱਥੇ ਕੈਨੇਡਾ 'ਚ ਵੀ ਆਫਿਸ ਆ, ਸਾਨੂੰ ਸਪੋਰਟ ਮਿਲਦੀ ਹੈ। ਤਾਂ ਉੱਥੇ ਕਿਸ ਤਰੀਕੇ ਦੀ ਹੈਲਪ ਕਰਦੇ ਨੇ?
ਦੇਖੋ ਜੀ, ਅਸੀਂ ਕੈਨੇਡਾ ਵੀ ਆਫਿਸ ਖੋਲ੍ਹੇ ਹੋਏ, ਸਾਡੀ ਦੋ ਤਿੰਨ ਬ੍ਰਾਂਚਾਂ ਹੈਗੀਆਂ, ਅਸੀਂ ਦੋ ਤਿੰਨ ਬ੍ਰਾਂਚਾਂ ਹੋਰ ਖੋਲ੍ਹ ਰਹੀਆਂ। ਅਸੀਂ ਬੱਚੇ ਨੂੰ ਉੱਥੇ ਜਾਂਦਾ ਬੱਚੇ, ਅੱਜ ਸ਼ਹਿਰ ਬਦਲਣਾ ਪੈ ਜਾਏ ਸਾਨੂੰ, ਕੋਈ ਸ਼ਹਿਰ ਇੱਥੋਂ ਕੋਈ ਬੈਠਾ, ਕੋਈ ਚੰਡੀਗੜ੍ਹ ਬੈਠਾ, ਕੋਈ Mohali ਬੈਠਾ, ਕੋਈ ਪੰਜਾਬ ਬੈਠਾ, ਉਹਨੂੰ ਬੰਬੇ ਦਿੱਲੀ ਜਾਣਾ ਪੈ ਜੇ, ਉਹਨੂੰ ਮਾੜਾ ਜਿਹਾ ਉਹਨੂੰ ਬਹੁਤ ਔਖਾ ਲੱਗਦਾ ਜਾਂਦਾ, ਯਾਰ ਨਿਆ ਸ਼ਹਿਰ ਆ ਗਏ, ਨਈ ਦੁਨੀਆ ਆ ਗਈ, ਨਏ ਲੋਕੀ ਆ ਗਏ। ਉਵੇਂ ਇਹਦਾ ਬੱਚਾ ਹੁਣ ਦੇਸ਼ ਚੇਂਜ ਕਰ ਰਿਹਾ, ਸਾਨੂੰ ਬੜੇ ਲੋਕਾਂ ਦੀ ਡਿਮਾਂਡ ਸੀ, ਤਾਂ ਹੀ ਅਸੀਂ ਬਹੁਤ ਪਹਿਲਾਂ ਆਫਿਸ ਖੋਲ੍ਹ ਲਿਆ ਸੀਗਾ। ਸਾਡਾ ਕੈਨੇਡਾ 'ਚ ਆਪਣਾ ਆਫਿਸ ਹੈ। ਉੱਥੇ ਬੱਚੇ ਜਾਂਦੇ ਆ, ਬੱਚਿਆਂ ਨੂੰ ਏਅਰਪੋਰਟ ਜਾਂਦੇ ਇਹ ਨਹੀਂ ਹੁੰਦਾ ਯਾਰ ਮੈਂ ਕੀ ਅਣਜਾਣ ਦੇਸ਼ ਆ ਗਿਆ। ਸਾਡੀ ਸਰਵਿਸਿਸ ਨੇ ਉੱਥੇ। ਬੱਚੇ ਨੂੰ ਏਅਰਪੋਰਟ ਤੋਂ ਪਿਕ ਕੀਤਾ ਜਾਂਦਾ, ਏਅਰਪੋਰਟ ਤੋਂ ਪਿਕ ਕਰਕੇ ਅਸੀਂ ਉੱਥੇ ਘਰ ਰੱਖੇ ਹੋਏ ਦੋ ਚਾਰ, ਜਿੱਥੇ ਬੱਚਿਆਂ ਨੂੰ ਅਸੀਂ 2, 4, 5 ਦਿਨ, ਹਫ਼ਤੇ ਵਾਸਤੇ ਉਹਨਾਂ ਨੂੰ ਅਕੋਮੋਡੇਟ ਕਰਦੇ ਹਾਂ। ਉਸ ਤੋਂ ਬਾਅਦ ਜੇ ਬੱਚਿਆਂ ਨੂੰ ਰੈਂਟਲ ਲੈਣਾ ਹੈ, ਕਿਤੇ ਅੱਗੇ ਮੂਵ ਹੋਣਾ, ਤਾਂ ਅਸੀਂ ਉਹਨਾਂ ਨੂੰ ਉਹ ਹੈਲਪ ਕਰਾਉਂਦੇ ਹਾਂ, ਉਹਨਾਂ ਨੂੰ ਅਕੋਮੋਡੇਸ਼ਨ ਵਾਸਤੇ ਹੈਲਪ ਕਰਾਉਂਦੇ ਹਾਂ। ਬੱਚਿਆਂ ਨੂੰ ਪੂਰਾ ਘੁਮਾਇਆ ਜਾਂਦਾ, ਉਹਨਾਂ ਦਾ ਕਾਲਜ ਕਿਹੜਾ ਜਗ੍ਹਾ ਹੈ, ਕੋਈ ਬੱਚੇ ਨੇ ਕਾਲਜ ਕੋਰਸ ਚੇਂਜ ਕਰਨਾ ਜਾਂ ਬੱਚੇ ਨੂੰ ਅੱਗੇ ਵਰਕ ਪਰਮਿਟ ਲੈਣੀ ਹੈ, PR ਲੈਣੀ ਹੈ, ਕਿਸੇ ਨੇ LMIA ਲੈਣੀ ਹੈ, ਕਿਸੇ ਨੇ ਬਹੁਤ ਜ਼ਿਆਦਾ ਸਰਵਿਸਿਜ਼ ਨੇ ਇਮੀਗ੍ਰੇਸ਼ਨ ਦੀਆਂ। ਉਹ ਸਾਰੀ ਸਰਵਿਸ PR ਤੱਕ, ਜਦ ਤੱਕ ਬੱਚਾ ਪੱਕਾ ਨਹੀਂ ਹੋ ਜਾਂਦਾ, ਅਸੀਂ ਤਦ ਤੱਕ ਉਹਦਾ ਹੱਥ ਫੜ ਕੇ ਰੱਖਦੇ ਹਾਂ। ਇਹ ਨਹੀਂ ਕਿ ਅਸੀਂ ਸਾਰੇ ਏਜੰਟ ਕਿਸੇ ਨੂੰ ਪਤਾ ਕਰ ਲਓ ਸੀ, ਉਹ ਏਜੰਟ ਕਹਿੰਦਾ ਜੀ ਸਟੱਡੀ ਵੀਜ਼ਾ ਲਵਾਤਾ, ਸਾਡਾ ਕੰਮ ਖਤਮ, ਸਾਨੂੰ ਕੋਈ ਲੈਣਾ ਨਹੀਂ, ਆ ਕੇ ਬੱਚਾ ਨੌਕਰੀ ਕਰ ਮਿਲੇ ਨਾ ਮਿਲੇ, ਭੁੱਖਾ ਮਰੇ, ਜੋ ਮਰਜ਼ੀ ਕਰੇ। ਅਸੀਂ ਇਸ ਤੱਕ ਨਹੀਂ, ਫੇਰ ਤਾਂ ਬੱਚੇ ਨੂੰ ਬਰਬਾਦ ਕਰਤਾ ਸੀ ਜੋ ਸਾਰੇ ਏਜੰਟ ਕਰ ਰਹੇ ਆ। ਸਾਡਾ ਕੰਮ ਹੈ, ਮੈਂ ਵੀ 20-22 ਸਾਲ ਪਹਿਲਾਂ ਜਦ ਬਾਹਰ ਗਿਆ ਸੀਗਾ, ਮੈਨੂੰ ਵੀ ਬੜਾ ਔਖਾ ਹੋਇਆ, ਅਸੀਂ ਦੇਖੀਆਂ ਚੀਜ਼ਾਂ। ਅਸੀਂ ਉਹ ਬੱਚੇ ਨੂੰ ਉੱਥੇ, ਬੱਚੇ ਨੂੰ ਕੋਈ ਜੋਬ ਲੱਗਣੀ ਹੈ, ਜੋਬ ਦੀ ਪੂਰੀ ਹੈਲਪ ਕੀਤੀ ਜਾਂਦੀ ਹੈ। ਸਾਡਾ ਸਟਾਫ ਬੈਠਾ ਉੱਥੇ ਪੰਜ ਸੱਤ ਬੰਦੇ, ਜਿਹੜੇ ਸਿਰਫ ਬੱਚਿਆਂ ਨੂੰ ਉੱਥੇ ਜੋਬ ਓਕੂਪੇਸ਼ਨ, ਜੋਬ ਵਾਸਤੇ ਹੀ ਉਹਨਾਂ ਨੂੰ ਹੈਲਪ ਕਰਦੇ ਆ।
ਸਰ, ਇਹ ਸਾਰੇ ਵੀਜ਼ਾਸ ਪਏ ਨੇ, ਅਦਰ ਕੰਟਰੀਜ਼ ਦੇ ਹੋਣਗੇ। ਮੰਨ ਲਓ ਕੋਈ ਪਲੱਸ 2 ਵਾਲਾ ਬੱਚਾ ਹੈ ਇਸ ਵੇਲੇ, ਤਾਂ ਉਹਦੇ ਵਾਸਤੇ ਸਭ ਤੋਂ ਹੌਟ ਆਪਸ਼ਨ ਕੀ ਹੈ ਇਸ ਵੇਲੇ, ਵੀ ਸਭ ਤੋਂ ਸੋਹਣਾ ਆਪਸ਼ਨ ਉਹਦੇ ਵਾਸਤੇ ਕਿਹੜੀ ਕੰਟਰੀ ਹੈ? ਕੈਨੇਡਾ ਹੈ, ਆਸਟ੍ਰੇਲੀਆ ਹੈ?
ਦੇਖੋ ਜੀ, ਇਹ ਕੰਟਰੀਜ਼ ਤੁਹਾਨੂੰ ਮੈਂ ਦੱਸ ਦੇਣਾ, ਕੈਨੇਡਾ ਨੋ ਡਾਊਟ। ਕੈਨੇਡਾ ਕਿਉਂ ਜ਼ਿਆਦਾ ਫੇਮਸ ਹੈ? ਕੈਨੇਡਾ 'ਚ ਪੀਆਰ ਬਹੁਤ ਜਲਦੀ ਹੁੰਦੀ ਹੈ। ਕੈਨੇਡਾ ਪੀਆਰ ਬਹੁਤ ਛੇਤੀ ਕਰਦਾ ਹੈ, ਚਾਹੇ 60 ਸਾਲ ਦਾ ਬਜ਼ੁਰਗ ਵੀ ਉੱਥੇ ਚਲੇ ਜਾਏ, ਅਸੀਂ ਉਹਨਾਂ ਨੂੰ ਵੀ ਪੱਕਾ ਕਰਾਇਆ ਹੋਇਆ। ਕੈਨੇਡਾ ਇਸ ਲਈ ਜ਼ਿਆਦਾ ਬੱਚੇ ਨੂੰ ਹੁੰਦਾ ਮੈਂ ਪੱਕਾ ਹੋ ਗਿਆ, ਮੇਰੀ ਅਗਲੀ ਲਾਈਫ ਸੈਟਲ ਹੋ ਗਈ, ਮੇਰਾ ਫਿਊਚਰ, ਮੇਰੀ ਫੈਮਿਲੀ, ਮੇਰੇ ਬੱਚੇ ਸਾਰੇ ਸੈਟਲ ਹੈ, ਕਿਉਂਕਿ ਉੱਥੇ ਦੀ ਸਰਕਾਰ, ਜੇ ਤੁਸੀਂ ਉੱਥੇ ਪੱਕੇ ਹੋ ਗਏ ਤਾਂ ਉਹ ਕਹਿੰਦੇ ਤੁਸੀਂ ਉੱਥੇ ਜਮਾਈ ਬਣ ਗਏ, ਹਨਾ? ਤਾਂ ਇਹ ਕਹਾਵਤ ਬਹੁਤ ਪੁਰਾਣੀ ਹੈ। ਤਾਂ ਕੈਨੇਡਾ ਤੋਂ ਬਾਅਦ ਦੂਜੀ ਕੰਟਰੀ ਆਉਂਦੀ ਹੈ, ਕਈ ਕੰਟਰੀਆਂ ਨੇ, ਆਸਟ੍ਰੇਲੀਆ ਨੇ, ਯੂਐਸ ਹੈ, ਯੂਕੇ ਹੈ, ਤੇ ਕੰਟਰੀ ਫਰਾਂਸ ਬਹੁਤ ਵਧੀਆ ਕੰਟਰੀ ਹੈ, ਜਿਹੜੀ 2 ਸਾਲ ਦੀ ਤੁਸੀਂ ਪੜ੍ਹਾਈ ਕਰਦੇ ਹੋ, ਉਹ 5 ਸਾਲ ਤੱਕ ਦਾ ਵਰਕ ਪਰਮਿਟ ਦਿੰਦੀ ਹੈ। ਇਸ ਇਕੱਲੀ ਕੰਟਰੀ ਇਸ ਟਾਈਮ ਫਰਾਂਸ ਹੀ ਹੈ ਤੇ 3 ਸਾਲ ਦੇ ਅੰਦਰ ਅੰਦਰ ਤੁਸੀਂ ਪੜ੍ਹਾਈ ਦੇ ਖਤਮ ਹੋਣ ਤੋਂ ਬਾਅਦ ਜੇ ਤੁਸੀਂ ਸਹੀ ਰਸਤੇ ਚੱਲਦੇ ਹੋ, ਤੁਸੀਂ ਪੀਆਰ ਪੱਕੇ ਹੋ ਸਕਦੇ ਹੋ ਉੱਥੇ। ਉਸ ਤੋਂ ਬਾਅਦ ਯੂਰਪ 'ਚ ਬਹੁਤ ਕੰਟਰੀਆਂ ਨੇ, ਆਇਰਲੈਂਡ ਹੋ ਗਈ, ਫਿਨਲੈਂਡ ਹੋ ਗਈ, ਉਸ ਤੋਂ ਬਾਅਦ ਜਰਮਨੀ ਹੋ ਗਈ। ਜਰਮਨੀ 'ਚ ਫ੍ਰੀ ਐਜੂਕੇਸ਼ਨ ਵੀ ਹੈ। ਜੇ ਤੁਹਾਡੇ ਪਰਸੈਂਟੇਜ ਠੀਕ ਹੈ, ਤੁਸੀਂ ਪ੍ਰੋਫਾਈਲ ਆਈ ਭੇਜੋ, ਅਸੀਂ ਅਸੈਸਮੈਂਟ ਕਰਾਂਗੇ। ਯੂਨੀਵਰਸਿਟੀ ਤੋਂ ਉਹ ਪੜ੍ਹਾਈ ਤੱਕ ਫ੍ਰੀ ਹੁੰਦੀ ਹੈ ਉੱਥੇ, ਜੇ ਬੱਚੇ ਦੀ ਪ੍ਰੋਪਰ ਅਸੈਸਮੈਂਟ ਐਲੀਜੀਬਿਲਟੀ ਪੂਰੀ ਕਰਦਾ।
ਤੇ ਤੁਸੀਂ ਫ੍ਰੀ ਪੜ੍ਹਾਈ ਦੀ ਗੱਲ ਕੀਤੀ, ਨੀਚੇ ਮੈਂ ਬਹੁਤ ਸਾਰੇ ਪੋਸਟਰਸ ਦੇਖੇ, ਸਟੂਡੈਂਟਸ ਨੇ ਵੀ ਮੈਨੂੰ ਦੱਸਿਆ ਕਿ ਇਨ ਹਾਊਸ ਸਟੂਡੈਂਟਸ, ਯਾਨੀ ਕਿ ਜਿਹੜੇ ਤੁਹਾਡੇ ਤੋਂ ਆਇਲਸ ਕਰ ਰਹੇ ਤੇ ਤੁਹਾਡੇ ਤੋਂ ਹੀ ਫਾਈਲਿੰਗ ਕਰਵਾ ਰਹੇ, ਤੁਸੀਂ ਉਹਨਾਂ ਨੂੰ ਉਹ ਸਕਾਲਰਸ਼ਿਪਸ ਪ੍ਰੋਵਾਈਡ ਕਰਵਾ ਰਹੇ ਹੋ, ਕਿ ਕਿਸ ਤਰੀਕੇ?
ਸਾਡੇ ਨਾ ਯੂਨੀਵਰਸਿਟੀ ਕਾਲਜ ਨੂੰ ਡਾਇਰੈਕਟ ਆਇਆ ਹੋਇਆ, ਉਹ ਕਾਲਜ ਯੂਨੀਵਰਸਿਟੀ ਦਾ ਕੋਟਾ ਹੁੰਦਾ ਕਿ ਵੀ ਤੁਸੀਂ ਇੰਨੇ ਬੱਚਿਆਂ ਨੂੰ ਸਕਾਲਰਸ਼ਿਪ ਲਾ ਸਕਦੇ ਹੋ। ਤਾਂ ਜਿਹੜਾ ਬੱਚਾ ਸਾਡੇ ਕੋਲ ਆਉਂਦਾ ਹੈ, ਉਹਨੂੰ ਅਸੀਂ ਸਕਾਲਰਸ਼ਿਪ, ਇਹ ਨਹੀਂ ਕਿ ਜੇ 1000 ਬੱਚਾ ਹੈ ਤਾਂ 1000 ਨੂੰ ਸਕਾਲਰਸ਼ਿਪ ਮਿਲੇਗੀ, ਪਰ ਜਿਹੜੇ ਪਹਿਲਾਂ ਆਉਂਦੇ ਗਵਰਨਮੈਂਟ ਸ਼ੁਰੂ ਹੋਣ ਤੋਂ ਬਾਅਦ, ਉਹ ਕੋਟਾ ਹੁੰਦਾ ਹੈ ਯੂਨੀਵਰਸਿਟੀ ਕੋਲ ਕਿ ਵੀ ਅਸੀਂ ਇੰਨੇ ਬੱਚਿਆਂ ਨੂੰ, 20 ਬੱਚਿਆਂ ਨੂੰ ਜਾਂ 10% ਬੱਚਿਆਂ ਨੂੰ ਸਕਾਲਰਸ਼ਿਪ ਦੇਣੀ ਹੈ, ਡਿਸਕਾਊਂਟ ਕਰਦੇ ਆ, ਸਕਾਲਰਸ਼ਿਪ ਦਿੰਦੇ ਆ। ਉਹ ਅਸੀਂ ਉਹਨਾਂ ਬੱਚਿਆਂ ਦਾ ਨਾਮ ਰਿਕਮੈਂਡ ਕਰਦੇ ਹਾਂ ਜਿਹੜੇ ਬੱਚੇ ਨੂੰ ਲੱਗਦਾ ਵਧੀਆ ਹੈ, ਜਿਹੜੇ ਸਿੰਸੀਅਰ ਹੈ ਪੜ੍ਹਾਈ ਕਰਨ 'ਚ, ਉਹਨਾਂ ਨੇ ਆਪ ਵਾਕਈ ਪੜ੍ਹਾਈ ਕਰਨੀ ਹੈ, ਉਹਨਾਂ ਨੂੰ ਫਿਰ ਅਸੀਂ ਸਕਾਲਰਸ਼ਿਪ ਵੀ ਕਰਾਉਂਦੇ।
ਜੀ ਸਰ, ਪੂਰੇ ਤਾਂ ਸਮਾਂ ਨਹੀਂ ਹੁੰਦਾ ਆਪਣੇ ਕੋਲ, ਪਰ ਕੋਈ ਦੋ ਤਿੰਨ ਕਾਰਨ ਮੇਜਰ ਜਿਹੜੇ ਤੁਹਾਨੂੰ ਲੱਗਦੇ ਹੋਣ ਕਿ ਇਹਨਾਂ ਕਾਰਨਾਂ ਕਰਕੇ ਅਕਸਰ ਬੱਚਿਆਂ ਦੀ ਫਾਈਲ ਰਿਫਿਊਜ਼ ਹੁੰਦੀ ਹੈ। ਮੈਂ ਸੁਣਿਆ ਜਿੰਨਾ ਕਿ ਬੱਚਿਆਂ ਕੋਲੋਂ ਕਿ ਕੋਰਸ ਗਲਤ ਲਾਤਾ ਜੀ ਏਜੰਟ ਨੇ, ਜਾਂ ਸਾਨੂੰ ਗਾਈਡ ਨਹੀਂ ਸਹੀ ਕੀਤਾ, ਕੋਈ ਕਾਗਜ਼ ਗਲਤ ਲਾਤਾ।
ਬਿਲਕੁਲ ਜੀ, ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਜ਼ਿਆਦਾਤਰ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਮੈਂ ਕਿਹੜੇ ਕੋਰਸ, ਕਿਹੜੇ ਕਾਲਜ ਜਾਣਾ, ਮੈਂ ਕਿਆ ਪੜ੍ਹਾਈ ਕੀਤੀ ਹੈ, ਮੈਂ ਕਿਆ ਪੜ੍ਹਾਈ ਕੀਤੀ ਹੈ, ਅੱਗੇ ਮੈਂ ਕਿਆ ਪੜ੍ਹਾਈ ਲੈਣੀ ਹੈ। ਏਜੰਟ ਉਹਨਾਂ ਨੂੰ ਕਿਹਾ ਜਾਂਦਾ ਕਿਸੇ ਵੀ ਕੋਰਸ ਲੈ ਕੇ ਫਟਾਫਟ ਜੋ ਆਪਸ਼ਨ ਮਿਲਦੀ ਹੈ ਉਹ ਆਪਸ਼ਨ ਕਰਾ ਕੇ ਬੱਚਾ ਵੀ, ਇਹ 'ਚ ਬੱਚਿਆਂ ਦੀ ਬਹੁਤ ਗਲਤੀ ਹੈ, ਬੱਚੇ ਜਲਦਬਾਜ਼ੀ ਕਰਦੇ ਹਨ, ਹੁਣੇ ਦੇ ਦਿਓ, ਹੁਣੇ ਭੇਜ ਦਿਓ, ਹੁਣੇ ਭੇਜ ਦਿਓ, ਤਾਂ ਉਹ 'ਚ ਕੋਰਸ ਗਲਤ ਸਿਲੈਕਟ ਕਰਨਾ ਸਭ ਤੋਂ ਵੱਡੀ ਗੱਲ ਹੈ। ਉਸ ਤੋਂ ਬਾਅਦ ਆਪਣਾ ਤੁਹਾਡਾ ਜਿਹੜਾ ਫਾਈਲ 'ਚ ਕੋਈ ਡਾਕੂਮੈਂਟ ਲਾਉਂਦੇ ਆ, ਫੇਕ ਲਾਉਂਦੇ ਆ, ਬਹੁਤ ਗੈਪ ਕਵਰ ਕਰਦੇ ਆ। ਬੜੇ ਏਜੰਟ ਹੈਗੇ ਜਿਹੜੇ ਇੱਦਾਂ ਦੇ ਡਾਕੂਮੈਂਟ ਬਣਾ ਦੇਣਗੇ ਗਲਤ, ਨਕਲੀ। ਹੁਣ ਸਾਡੇ ਕੋਲ ਬੱਚਾ ਆਇਆ ਸੀ, ਉਹਦੀ ਬਾਹਰ ਵੀ ਨਕਲੀ ਲਾਈ ਹੋਈ ਸੀ, ਉਹ ਬੈਨ ਹੋ ਗਿਆ ਕੈਨੇਡਾ ਤੋਂ। ਕਿਤੇ ਉਹ 35 ਚੰਡੀਗੜ੍ਹ ਪਤਾ ਨਹੀਂ ਕਿੱਥੋਂ ਫਾਈਲ ਹੋਈ ਸੀ ਉਹਨੇ। ਉਹ ਸਾਡੇ ਕੋਲ ਹੁਣੇ ਆ ਕੇ ਗਿਆ ਕਿ ਕਿਸੇ ਬੱਚੇ ਨੇ ਹੁਣ ਆਇਲਸ ਹੈ, ਹੁਣ ਇਹ ਤਾਈ ਨੇ ਧੋਖੇਧੜੀ ਤੋਂ ਬਚਣਾ ਹੈ। ਇੱਕ ਬੱਚੇ ਨੇ ਜੀ ਸਾਡੇ ਕੋਲ ਆਇਆ, ਉਹ ਰੋਪੜ ਦੇ ਕਰੀਬ ਬੱਚਾ ਸੀਗਾ, ਉਹਦੇ ਸੱਤ ਬੈਂਡ। ਉਹ ਆਇਆ ਨਹੀਂ, ਕਹਿੰਦਾ ਜੀ ਬੈਨ ਹੋ ਗਿਆ ਮੈਂ। ਉਹ ਏਜੰਟ ਨੇ ਉਸ ਤੋਂ 10-12 ਲੱਖ ਰੁਪਏ ਲਿੱਤਾ ਹੈ, ਤੇਰਾ ਆਇਲਟਸ ਦਾ ਡਾਕੂਮੈਂਟ ਕਲੀਅਰ ਕਰ ਦੂੰਗਾ ਮੈਂ, ਕਰਾ ਦੂੰਗਾ ਤੇਰਾ ਕਲੀਅਰ। ਉਸ ਤੋਂ ਪੈਸੇ ਲੈ ਲਏ, ਉਸ ਤੋਂ ਬਾਅਦ ਉਹ ਅੰਦਰ ਹੈ ਹੀ ਨਹੀਂ, ਬੋਲਦਾ ਹੀ ਨਹੀਂ, ਉਹ ਸਰਟੀਫਿਕੇਟ ਨਕਲੀ ਹੈ। ਇਹ ਫਰੋਡ ਡਾਕੂਮੈਂਟ, ਕੋਰਸ ਕਾਲਜ ਸਿਲੈਕਟ ਗਲਤ ਕਰ ਲੈਣਾ, ਹਨਾ, ਇਹ ਚੀਜ਼ਾਂ, ਫਾਈਲ ਕੀ ਡਾਕੂਮੈਂਟ ਲੱਗ ਰਿਹਾ, ਕੀ ਨਹੀਂ ਲੱਗ ਰਿਹਾ, ਇਹ ਸਾਨੂੰ ਤਾਂ ਹੀ ਹੈ ਨਾ ਪਤਾ ਹੋਣਾ ਚਾਹੀਦਾ। ਉਹ ਡਾਕੂਮੈਂਟ ਨੂੰ ਵੈਰੀਫਾਈ ਕਰੋ, ਚੈੱਕ ਕਰੋ, ਤੁਸੀਂ ਇੱਕ ਇੱਕ ਫਾਈਲ ਨੂੰ, ਆਪਣੇ ਇੱਕ ਇੱਕ ਡਾਕੂਮੈਂਟ ਨੂੰ ਚੈੱਕ ਕਰੋ, ਤਾਂ ਹੀ ਤੁਹਾਡਾ ਵੀਜ਼ਾ ਆਉਣਾ, ਨਹੀਂ ਤਾਂ ਵੀਜ਼ਾ ਰਿਫਿਊਜ਼ ਹੋ ਰਹੇ ਲੋਕਾਂ ਦੇ। ਲੋਕੀ ਆ ਰਹੇ ਸਾਡੇ ਕੋਲ ਡੇਲੀ 10 ਤੋਂ 12 ਲੋਕੀ ਰਿਫਿਊਜ਼ ਕਰਾ ਕੇ ਆਉਂਦੇ ਆ, ਕੋਈ ਚੰਡੀਗੜ੍ਹ ਤੋਂ, ਕੋਈ ਪੰਜਾਬ ਤੋਂ, ਜਲੰਧਰ ਤੋਂ, ਕੋਈ ਹਰਿਆਣਾ ਤੋਂ, ਕੋਈ ਕਿਤੋਂ, ਰਾਜਸਥਾਨ ਤੋਂ ਬੱਚੇ ਆਏ ਹੈ ਜਿਹੜੇ ਬੜੇ ਵਧੀਆ ਪ੍ਰੋਫਾਈਲ ਹੈ, SSC ਦਾ ਨੰਬਰ ਹੈ, 6.5 ਬੈਂਡ ਹੈ, 700 ਬੈਂਡ ਹੈ, ਪਰ ਫਿਰ ਵੀ ਵੀਜ਼ਾ ਰਿਫਿਊਜ਼। ਸਿਰਫ ਇੱਕ ਏਜੰਟ ਦੀ ਬੇਵਕੂਫੀ, ਗਲਤ ਏਜੰਟ ਯੂਜ਼ ਕਰਨ ਕਰਕੇ, ਏਜੰਟ ਦੀ ਗਲਤੀਆਂ ਕਰਕੇ ਲੋਕੀ ਅੰਨਾ ਵਿਸ਼ਵਾਸ ਕਰ ਜਾਂਦੇ ਆ। ਮੈਂ ਕਹਿੰਦਾ ਮੇਰੇ ਤੇ ਵਿਸ਼ਵਾਸ ਨਾ ਕਰੋ। ਆਪਣੀ ਫਾਈਲ ਜੋ ਵੀ ਲੱਗਣੀ ਹੈ, ਤੁਸੀਂ ਉਹਨੂੰ ਇੱਕ ਇੱਕ ਡਾਕੂਮੈਂਟ ਨੂੰ ਚੈੱਕ ਕਰੋ ਕਿ ਕੀ ਕੀ ਡਾਕੂਮੈਂਟ ਲੱਗੇ, ਉਹਨੂੰ ਪੜ੍ਹੋ, ਇੱਕ ਇੱਕ ਡਾਕੂਮੈਂਟ ਨੂੰ ਚੰਗੀ ਤਰ੍ਹਾਂ ਫਾਈਲ ਨੂੰ ਚੈੱਕ ਕਰੋ। ਫਿਰ ਉਹ ਫਾਈਲ ਜਦ ਤੁਸੀਂ ਸੈਟੀਸਫਾਈ, ਫਿਰ ਏਜੰਟ ਨੂੰ ਕਹੋਗੇ ਵੀ ਮੇਰੀ ਫਾਈਲ ਆ, ਮੈਂ ਸੈਟੀਸਫਾਈ।
ਤੁਸੀਂ ਕਿਹਾ ਸਰ ਤੁਹਾਡੇ ਕੋਲ ਬਹੁਤ ਸਾਰੇ ਰਿਫਿਊਜ਼ਲਸ ਵਾਲੇ ਵੀ ਆਏ, ਗੈਪ ਦੀ ਆਪਾਂ ਗੱਲ ਕੀਤੀ, ਤੇ ਫਿਰ ਇਹ 10-10 ਸਾਲਾਂ ਦਾ ਗੈਪ, 8-8 ਸਾਲਾਂ ਦਾ ਗੈਪ, ਇਹਨਾਂ ਦੇ ਕਿੱਦਾਂ ਵੀਜ਼ੇ ਲਵਾ ਲੈਂਦੇ ਹੋ?
ਦੇਖੋ ਜੀ, ਐਮਬੈਸੀ ਨੂੰ ਗੈਪ ਨਾਲ ਪ੍ਰੋਬਲਮ ਨਹੀਂ ਹੁੰਦੀ। ਉਹ ਕਹਿੰਦੇ ਤੁਹਾਡਾ ਗੈਪ ਜਸਟੀਫਾਈ ਹੋਣਾ ਚਾਹੀਦਾ ਹੈ। ਗੈਪ ਜਸਟੀਫਿਕੇਸ਼ਨ ਕਿਆ ਹੁੰਦਾ ਹੈ ਕਿ ਮੈਂ ਉਸ ਦੌਰਾਨ ਕੀ ਕੀਤਾ, ਕਿਆ ਮੈਂ ਕੋਈ ਪੜ੍ਹਾਈ ਕੀਤੀ, ਕਿਆ ਮੈਂ ਕਿਤੇ ਨੌਕਰੀ ਕਰਦਾ ਸੀਗਾ, ਕਿਆ ਮੈਂ ਘਰਦਿਆਂ ਦਾ ਕੋਈ ਫੈਮਿਲੀ ਬਿਜ਼ਨਸ ਸੀਗਾ, ਖੇਤੀਬਾੜੀ ਜਾਂ ਕਿਸੇ ਹੋਰ ਤਰ੍ਹਾਂ ਦਾ ਕੰਮ ਸੇ ਕੰਮ ਕਰਦਾ ਸੀਗਾ, ਮੈਂ ਕਿਆ ਕਰ ਕੀ ਰਿਹਾ ਸੀਗਾ ਉਸ 10 ਸਾਲ ਦੇ ਦੌਰਾਨ। ਜੇ ਤੁਸੀਂ ਉਹਨੂੰ ਪ੍ਰੋਪਰ ਜਸਟੀਫਾਈ ਕਰਦੇ ਹੋ ਐਮਬੈਸੀ ਨੂੰ, ਤਾਂ ਐਮਬੈਸੀ ਵੀਜ਼ਾ ਦੇਗੀ। ਹੁਣ ਜੇ ਬੰਦਾ ਕੁਝ ਕਰ ਨਹੀਂ ਰਿਹਾ ਜਾਂ ਕੋਈ ਮੈਡੀਕਲ, ਕਈ ਵਾਰ ਮੈਡੀਕਲ ਪ੍ਰੋਬਲਮ ਹੁੰਦੀ ਹੈ ਬੱਚਿਆਂ ਦੀ, ਕਿ ਇੱਕ ਬੱਚਾ ਸਾਡੇ ਕੋਲ ਆਇਆ ਸੀ, ਉਹਦਾ ਐਕਸੀਡੈਂਟ ਹੋ ਗਿਆ ਸੀ, ਉਹਦੀ ਮੈਡੀਕਲ ਇਸ਼ੂ ਸੀਗਾ, ਅਸੀਂ ਫਾਈਲ ਡਾਕੂਮੈਂਟ ਲਾਏ, 3 ਸਾਲ ਦਾ ਉਹਦਾ ਬੈੱਡ ਰਿਡਨ ਸੀਗਾ ਉਹ, ਉਸ ਤੋਂ ਬਾਅਦ ਫਾਈਲ ਹੈ ਵੀਜ਼ਾ ਆਇਆ।
ਤੇ ਰਿਫਿਊਜ਼ਲਸ ਵਾਸਤੇ is it hard ਕਿ ਜਿਨ੍ਹਾਂ ਦਾ ਰਿਫਿਊਜ਼ਲ ਆਇਆ ਹੋਵੇ ਥੋੜਾ ਔਖਾ ਹੁੰਦਾ ਹੈ ਐਮਬੈਸੀ?
ਦੇਖੋ ਜੀ, ਨਹੀਂ, ਇੱਦਾਂ ਨਹੀਂ ਹੁੰਦਾ। ਤੁਸੀਂ ਫਾਈਲ ਨੂੰ ਪ੍ਰੈਜ਼ੈਂਟ ਠੀਕ ਤਰੀਕੇ ਨਾਲ ਕਰੋ। ਫਾਈਲ ਨੂੰ ਕਿੱਦਾਂ ਪ੍ਰੈਜ਼ੈਂਟ ਕੀਤਾ ਜਾਂਦਾ ਹੈ? ਸਾਡੇ ਕੋਲ ਇੱਦਾਂ ਦੇ ਬੱਚੇ ਆ ਜਿਹਨਾਂ ਦਾ ਪੰਜ ਵਾਰ ਰਿਫਿਊਜ਼ਲ। ਅੱਜ ਇੱਕ ਅਜੀਤ ਮੁੰਡਾ ਸੀ, ਉਹਦਾ ਸੱਤ ਵਾਰ ਵੀਜ਼ਾ ਰਿਫਿਊਜ਼ ਸੀ, ਉਹਦਾ ਹੁਣੇ ਸਾਡੇ ਤੋਂ ਵੀਜ਼ਾ ਆਇਆ। ਤਾਂ ਰਿਫਿਊਜ਼ਲ ਦਾ ਕੋਈ ਚੱਕਰ ਨਹੀਂ ਹੁੰਦਾ ਜੇ ਪਰ ਤੁਹਾਡੀ ਫਾਈਲ ਦੁਬਾਰਾ ਜਿਹੜੀ ਲਾਈ ਹੈ। ਹਾਂ, ਜਿਹੜੀ ਰਿਫਿਊਜ਼ਲ ਕੇਸ ਹੈ, ਇਹ ਰਿਫਿਊਜ਼ਲ 'ਚ ਇਹ ਹੁੰਦਾ ਕਿ ਏਜੰਟ ਬਹੁਤ ਜ਼ਿਆਦਾ ਖਰਾਬ ਆ ਜਾਂਦੇ ਆ, ਫਾਈਲ ਬਹੁਤ ਖਰਾਬ ਆ ਜਾਂਦੀ ਹੈ, ਕਿਉਂਕਿ ਸਾਡੀ ਮਿਹਨਤ ਦੁਗਣੀ ਤਿੱਗਣੀ ਹੋ ਜਾਂਦੀ ਹੈ। ਤਾਂ ਉਹ ਫਾਈਲ ਜਿਹੜੇ ਵੀ ਰਿਫਿਊਜ਼ਲ ਵਾਲੇ ਹੈ ਬੱਚੇ, ਇਸ ਵਾਰ ਸਾਡੇ ਕੋਲ ਮੇਰੇ ਕੋਲ ਪਿਛਲੇ ਇੱਕ ਮਹੀਨੇ 'ਚ 35 40 ਆਲਰੇਡੀ ਰਿਫਿਊਜ਼ ਸੀ ਕਿਤੇ ਨਾ ਕਿਤੇ ਬੱਚੇ, ਉਹਨਾਂ ਦਾ ਵੀਜ਼ਾ ਵੀ ਆਇਆ। ਤਾਂ ਰਿਫਿਊਜ਼ਲ ਵਾਲੇ ਹੈ, ਵੀਜ਼ਾ ਆਉਂਦਾ, ਪਰ ਉਹ ਫਾਈਲ ਨੂੰ ਥੋੜਾ ਜ਼ਿਆਦਾ ਤਰੀਕੇ ਨਾਲ ਧਿਆਨ ਨਾਲ ਲਾਉਣਾ ਪੈਂਦਾ।
ਜੀ, ਇੱਕ ਆਖਰੀ ਸਵਾਲ ਮੈਂ ਹੁਣ ਤੁਹਾਨੂੰ ਹੀ ਪੁੱਛੂੰਗਾ ਕਿ ਕਿਉਂਕਿ ਤੁਸੀਂ ਕਿਹਾ ਕਿ ਸਹੀ ਕੰਸਲਟੈਂਟ ਐਡਵਾਈਜ਼ਰ ਚੁਣਨਾ ਬਹੁਤ ਜ਼ਰੂਰੀ ਹੈ, ਤਾਂ ਫਿਰ ਕਿਵੇਂ ਚੁਣੀਏ? ਜਿਹੜਾ ਬੱਚਾ ਪਿੰਡ 'ਚ ਪੜ੍ਹਿਆ ਲਿਖਿਆ ਹੈ, ਉਹਨੇ ਹੁਣ ਫਾਈਲਿੰਗ ਤਾਂ ਹੀ ਉਹ ਕਿਸੇ ਤੋਂ ਕਰਵਾ ਰਿਹਾ ਕਿਉਂਕਿ ਉਹਨੂੰ ਪਤਾ ਨਹੀਂ, ਕਿਵੇਂ ਚੁਣੇ ਏਜੰਟ, ਕੀ ਸਵਾਲ ਪੁੱਛੇ?
ਦੇਖੋ ਜੀ, ਪਹਿਲਾਂ ਤਾਂ ਉਸ ਬਾਰੇ ਤੁਸੀਂ, ਮੈਂ ਕਹਿੰਦਾ, ਏਜੰਟ ਬਾਰੇ ਪਤਾ ਕਰੋ ਇੰਟਰਨੈਟ ਤੋਂ। ਇੰਟਰਨੈਟ ਤੇ ਚੈੱਕ ਕਰੋ, ਅੱਜ ਕੱਲ੍ਹ ਸਾਰਾ ਕੁਝ ਪਤਾ ਜਾਂਦਾ ਬੰਦੇ ਏਜੰਟ ਕਿੱਦਾਂ ਦਾ ਹੈ।
ਉਹ ਜਿੱਥੇ ਵੀ ਏਜੰਟ ਹੈਗਾ, ਉਹ ਪੁਲਿਸ ਥਾਣੇ ਜਾ ਕੇ ਆਪਣਾ ਕੋਈ ਵਾਕਫ ਬੰਦਾ ਲੱਭ ਕੇ ਪਤਾ ਕਰੋ ਏਜੰਟ ਬਾਰੇ ਕਿੰਨੀ ਕੰਪਲੇਂਟ ਹੈ। ਉਹਦੇ ਆਂਢ ਗੁਆਂਢ ਨੂੰ ਆ ਕੇ ਪੁੱਛੋ। ਹੁਣ ਸਾਡੇ ਕੋਲ ਵੀ ਲੋਕੀ ਆਉਂਦੇ ਆ, ਅਸੀਂ ਵੀ ਕਹਿੰਦੇ ਹਾਂ ਕਿ ਆਂਢ ਗੁਆਂਢ ਸਾਡੇ ਮਾਰਕੀਟ 'ਚ ਲੋਕੀ ਪਤਾ ਕਰਾਉਂਦੇ, ਸਾਡੇ ਕੋਲ ਜਿਹੜੇ ਬੰਦੇ ਆਉਂਦੇ, ਉਹ ਕਹਿੰਦੇ ਜੀ ਥਾਣੇ ਜਾ ਕੇ ਪਤਾ ਕਰਾਇਆ ਸੀ, ਤੁਹਾਡਾ ਨਾਮ ਬੜਾ ਸੁਣਿਆ ਸੀ ਕਿ ਵੀ ਕੋਈ ਕੰਪਲੇਂਟ ਤਾਂ ਨਹੀਂ। ਮੈਂ ਕਹਿੰਦਾ ਜੇ ਦੇਖੋ, ਠੱਗੀ ਠਕੋਰੀ ਬਹੁਤ ਜ਼ਿਆਦਾ ਸਾਡੀ ਲਾਈਨ 'ਚ। ਤੁਹਾਡਾ ਪੈਸਾ ਬਹੁਤ ਕੀਮਤੀ ਹੈ, ਤੁਹਾਡਾ ਟਾਈਮ, ਤੁਹਾਡਾ ਸਮੇਂ ਬਹੁਤ ਕੀਮਤੀ ਹੈ, ਹਨਾ? ਉਸ ਨੂੰ ਕੀ ਸਮੇਂ ਨੂੰ ਥੋੜਾ ਕਿਸੇ ਤੋਂ ਵੀ ਫਾਈਲ ਲਵਾਉਣੀ ਹੈ, ਪਹਿਲਾਂ ਉਸ ਬਾਰੇ ਉਹਦੇ ਸ਼ਹਿਰ 'ਚ ਪਤਾ ਕਰਾਓ। ਉਹਦੇ Mohali ਵਰਗਾ ਸ਼ਹਿਰ ਹੈ, ਵਿੱਚ ਮੈਂ ਕਹਿੰਦਾ ਪੂਰੇ ਪੰਜਾਬ ਰਹਿੰਦਾ, ਕੋਈ ਨਾ ਕੋਈ ਵਾਕਫ ਬੰਦਾ ਹੁੰਦਾ ਹੀ ਹੈ। ਉਹ ਜਾ ਕੇ ਚਾਰ ਬੰਦਿਆਂ ਨੂੰ ਜਾ ਕੇ ਪੁੱਛੇ ਵੀ ਇਹ ਬੰਦੇ ਕਿੱਦਾਂ ਦੇ ਹੈ, ਫਰੋਡ ਹੈ, ਠੱਗ ਹੈ, ਕਿੰਨੇ ਪੈਸੇ ਖਾਂਦੇ ਆ। ਹੁਣ ਮੈਂ ਦਾਅਵੇ ਨਾਲ ਕਹਿੰਦਾ, ਸਾਡੇ ਕੋਈ ਬੰਦਾ ਆ ਜਾਏ ਜਿਹੜਾ ਅੱਜ ਕਹਿੰਦੇ ਅਸੀਂ 10,000 ਰੁਪਏ ਦਾ ਖਾਂਦਾ, ਮੈਂ ਕਹਿੰਦਾ ਮੈਂ ਫ੍ਰੀ 'ਚ ਕੰਮ ਕਰੂੰ, ਮੈਂ ਲੱਖ ਦਾ ਵਿੱਚ ਮਾਰੂ। ਪਰ ਇਹ ਚੀਜ਼ਾਂ ਬੜੇ ਸਾਡੇ ਕੋਲ ਲੋਕੀ ਆਉਂਦੇ, ਸਾਡੇ ਲੋਕੀ 15 15 20 20 25 25 ਲੱਖ ਦੇ ਰਿਹਾ ਕੈਨੇਡਾ ਜਾਣ ਦਾ, ਫਿਰ ਵੀਜ਼ਾ ਰਿਫਿਊਜ਼ ਕਰਾ ਦਿੰਦੇ ਆ। ਉਹ ਇਹੋ ਜਿਹੇ ਲੋਕਾਂ ਦਾ ਠੱਗਾਂ ਤੋਂ ਬਚੋ ਕਿ ਬਈ ਟੂਰਿਸਟ ਵੀਜ਼ਾ ਤੁਸੀਂ 25 ਲੱਖ ਰੁਪਏ ਦੇਤਾ, ਉਸ ਮੁੜ ਕੇ ਵੀਜ਼ਾ ਨਹੀਂ ਲੱਗਿਆ, ਉਹ ਕਹਿ ਰਿਹਾ ਕਿ ਫੈਮਿਲੀ ਪੀਆਰ ਹੋ ਜਾਏਗੀ। ਇਹੋ ਜਿਹੇ ਠੱਗਾਂ ਤੋਂ ਬਚੋ, ਉਹਨਾਂ ਬਾਰੇ ਪਤਾ ਕਰਾਓ ਇੰਟਰਨੈਟ ਤੇ, ਆਂਢ ਗੁਆਂਢ ਥਾਣੇ ਜਾ ਕੇ ਉਹਦੀ ਰਿਪੋਰਟ ਕਢਾਓ, ਸਾਰਾ ਕੁਝ ਜ਼ਰੂਰੀ ਹੈ। ਇੱਦਾਂ ਹੀ ਪਤਾ ਚੱਲ ਸਕਦਾ।
ਮੈਂ ਸਰ, ਆਖਰੀ ਸਵਾਲ ਹੀ ਹੈ ਮੇਰਾ। ਸਰ, ਸਟੂਡੈਂਟਸ ਨਾਲ ਮੈਂ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਕਿ ਵਰਡ ਆਫ ਮਾਊਥ ਕੇ ਮੇਰਾ ਵੀਜ਼ਾ ਆਇਆ, ਮੈਂ ਪੰਜ ਜਣੇ ਹੋਰ ਲੈ ਕੇ ਆਇਆ, ਬਹੁਤ ਸਾਰੇ ਇਹੋ ਜਿਹੇ ਲੋਕ ਸੀ।
ਬਿਲਕੁਲ ਜੀ, ਬਿਲਕੁਲ। ਹੁਣ ਤੁਸੀਂ ਦੇਖੋ ਜੀ, ਮੈਂ ਦੱਸ ਦਿੰਦਾ, ਹੁਣ ਸਾਡੀ ਮਾਰਕੀਟਿੰਗ, ਸਾਨੂੰ ਲੋਕੀ ਬਹੁਤ ਕਹਿੰਦੇ ਜੀ ਤੁਹਾਡੇ ਇੰਨੇ ਵੀਜ਼ੇ ਆਉਂਦੇ ਆ, ਤੁਹਾਡਾ ਇੰਨਾ ਰਸ਼ ਹੁੰਦਾ, ਤੁਸੀਂ ਤਾਂ ਮੇਰੇ ਖਿਆਲ 20-25 ਲੱਖ ਮਾਰਕੀਟਿੰਗ ਤੋਂ ਮਹੀਨੇ ਦਾ ਲਾਉਂਦੇ ਹੋਵੋਗੇ।
ਤਾਂ ਇਸ ਤੋਂ ਕਿੰਨਾ ਸਕਸੈਸ ਰੇਟ ਹੈ?
ਤੁਸੀਂ ਦੇਖ ਲਓ, ਸਾਡੀ ਕੋਈ ਅਖਬਾਰ 'ਚ ਐਡ ਨਹੀਂ ਆਉਂਦੀ ਜੀ, ਸਾਡੀ ਕੋਈ ਕਿਤੇ ਅਸੀਂ ਪੈਂਫਲੇਟ ਨਹੀਂ ਵੰਡਦੇ, ਕੋਈ ਸਾਡੇ ਹੋਰਡਿੰਗਾਂ ਨਹੀਂ ਲੱਗੀਆਂ ਜਿਵੇਂ ਲੋਕਾਂ ਨੇ ਲਾਈਆਂ ਹੋਈਆਂ। ਸਾਡੀ ਜਿਹੜੀ ਮਾਰਕੀਟਿੰਗ ਹੈ ਨਾ, ਸਾਡੀ ਕਲਾਇੰਟ ਹੈ। ਅਸੀਂ ਇੱਕ ਬੰਦੇ ਨੂੰ ਵਧੀਆ ਸਰਵਿਸ ਦਿੰਦੇ ਹਾਂ ਔਰ ਵਧੀਆ ਤਰੀਕੇ ਨਾਲ ਉਹਦਾ ਵੀਜ਼ਾ ਆਉਂਦਾ ਹੈ। ਜਦ ਉਹਦਾ ਵੀਜ਼ਾ ਆਉਂਦਾ ਨਾ, ਉਹਨੇ ਤੁਹਾਨੂੰ ਆਪੇ 10 ਬੰਦੇ ਦੇਣੇ। ਇਹ ਮਾਰਕੀਟਿੰਗ ਦੀ ਲੋੜ ਆ ਜਿਹੜੀ ਅਖਬਾਰਾਂ 'ਚ ਮੈਂ ਹੁਣ ਬੜੇ ਲੋਕੀ ਪੈਂਫਲੇਟ ਵੰਡੀ ਜਾਂਦੇ, ਕਹਿੰਦੇ ਸੈਮੀਨਾਰ ਕਰੀ ਜਾਂਦੇ, ਬਾਹਰ ਹੋਟਲ ਬੁੱਕ ਕਰਾਈ ਜਾਂਦੇ, ਉਹਨਾਂ ਨੂੰ ਲੋੜ ਪੈਂਦੀ ਹੈ ਜਿਹਨਾਂ ਨੇ ਫਰੋਡ ਕਰਨਾ। ਜਿਨ੍ਹਾਂ ਨੇ ਫਰੋਡ ਕਰਨਾ ਹੈ, ਉਹਨਾਂ ਦੇ ਲੋਕਾਂ ਨੇ ਆਉਣਾ ਨਹੀਂ ਹੈ। ਫਿਰ ਉਹਨਾਂ ਨੇ ਦੱਸਣਾ, ਨਕਲੀ ਦਾਅਵੇ ਦੇਣੇ ਬਾਹਰ ਸੈਮੀਨਾਰ ਕਰ ਕਰਕੇ ਕਿ ਆਹ ਸਾਡੇ ਕੋਲ ਆਓ ਜੀ, ਸਾਡੇ ਕੋਲ ਆਓ, ਫਿਰ ਵੀਜ਼ੇ ਲਾਣੇ ਹੈ। ਅੱਜ ਤੱਕ ਸਾਨੂੰ ਕੋਈ ਮਾਰਕੀਟ ਦੀ ਲੋੜ ਨਹੀਂ ਪਈ ਬਾਬੇ ਦੀ ਕਿਰਪਾ ਨਾਲ। ਜੇ ਤੁਹਾਨੂੰ ਉਹ ਪਤਾ ਹੈ ਬੰਦਾ ਸਹੀ ਹੈ, ਤੁਹਾਡੀ ਫਾਈਲ ਸਹੀ ਲੱਗੀ ਹੋਣੀ ਚਾਹੀਦੀ ਹੈ। ਹਰ ਕੰਟਰੀ ਵੀਜ਼ਾ ਦਿੰਦਾ, ਯੂਰਪ 'ਚ ਬੜੇ ਕੰਟਰੀਆਂ ਵੀਜ਼ਾ ਦੇ ਰਹੇ ਆ। ਮੈਂ ਆਪ ਕਈ ਸਾਲ ਪਹਿਲਾਂ ਵਿਦੇਸ਼ ਗਿਆ ਸੀ, ਲੋਕ ਕਹਿੰਦੇ ਵਿਦੇਸ਼ ਕੀ ਮਿਲ ਗਿਆ? ਮੈਨੂੰ ਪਤਾ ਮੈਂ 150 ਡਾਲਰ ਲੈ ਗਿਆ ਸੀ, ਮੈਂ ਕਿੰਨਾ ਸਟਰਗਲ ਕੀਤਾ, ਮੈਂ ਕਿੰਨੀ ਫਾਈਟ ਕੀਤੀ ਹੈ ਉੱਥੇ ਜਾ ਕੇ। ਤੇ ਉਸ ਤੋਂ ਬਾਅਦ ਮੈਨੂੰ ਬੜਾ ਕੁਝ ਦਾਤਾ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਦਿੱਤਾ। ਤਾਂ ਮਿਹਨਤ ਕਰਨੀ ਪਏਗੀ 2 ਸਾਲ 3 ਸਾਲ। ਦੇਖੋ, ਜੋ ਸਟੱਡੀ ਵੀਜ਼ਾ ਦੇ ਬੱਚੇ ਜਾ ਰਹੇ ਖਾਸ ਕਰ, ਉਹ ਪਹਿਲਾਂ ਮਾਈਂਡਸੈਟ ਬਣਾ ਕੇ ਜਾਣ ਕਿ ਵੀ ਉਹਨਾਂ ਨੂੰ ਉੱਥੇ ਸਟਰਗਲ ਕਰਨਾ ਪੈਣਾ, 2 ਸਾਲ ਮਿਹਨਤ ਕਰਨੀ ਪੈਣੀ ਹੈ, ਦਿਨ ਰਾਤ ਇੱਕ ਕਰਨਾ ਪੈਣਾ। ਜੇ ਤੁਸੀਂ ਮਿਹਨਤ ਕਰਨ ਤੋਂ ਡਰਦੇ ਹੋ, ਫਿਰ ਨਹੀਂ ਵਿਦੇਸ਼ ਤੁਹਾਡੇ ਵਾਸਤੇ ਬਣੇ, ਫਿਰ ਤੁਸੀਂ ਇੱਥੇ ਹੀ ਰਹੋ ਆਪਣੇ ਦੇਸ਼, ਕਿਉਂਕਿ ਉੱਥੇ ਮਿਹਨਤ ਦਾ ਮੁੱਲ ਹੈ। ਮੈਂ ਦੇਖਿਆ ਬੱਚੇ ਜਿਹੜੇ ਮੈਂ ਅੱਜ ਤੋਂ 10 10 12 12 ਸਾਲ ਪਹਿਲਾਂ ਭੇਜੇ ਆ, ਉਹ ਇੱਥੇ ਮੇਰੇ ਕੋਲ ਆਉਂਦੇ ਆ, ਉਹ ਕਹਿੰਦੇ ਆ ਜੀ ਸਰ ਮੈਂ ਇੱਥੇ ਬੈਠਾ ਸੀਗਾ ਜੀ, ਇੱਥੇ ਕਾਲ ਸੈਂਟਰ ਤੇ 11 12 13 ਹਜ਼ਾਰ ਦੀ ਨੌਕਰੀ ਕਰਦਾ ਸੀਗਾ, ਮੈਂ ਕੈਨੇਡਾ ਗਿਆ, ਮੈਂ ਆਸਟ੍ਰੇਲੀਆ ਗਿਆ, ਮੈਂ ਦਿਨ ਰਾਤ ਇੱਕ ਕੀਤਾ, ਅੱਜ ਮੈਂ ਕਨਾਲ ਦੀ ਕੋਠੀ ਪਾ ਲਈ ਹੈ ਟੋਰਾਂਟੋ 'ਚ, ਮੈਂ ਕਨਾਲ ਦੀ ਕੋਠੀ ਕਿਤੇ ਫਲਾਣੀ ਜਗ੍ਹਾ ਪਾ ਲਈ ਹੈ। ਉਹ ਆਪ ਦੱਸਦੇ, ਕਹਿੰਦੇ ਜੀ ਅਸੀਂ ਇੱਥੇ ਬੈਠੇ ਹੁੰਦੇ ਸ਼ਾਇਦ ਅਸੀਂ 100 ਗਜ਼ ਦਾ ਪਲੋਟ ਨਾ ਲੈ ਪਾਉਂਦੇ। ਤਾਂ ਇਸ ਲਈ ਤੁਸੀਂ ਵੱਡੇ ਆਦਮੀ ਬਣਨਾ ਚਾਹੁੰਦੇ ਹੋ, ਤੁਸੀਂ ਤਰੱਕੀ ਕਰਨਾ ਚਾਹੁੰਦੇ ਹੋ, ਤੁਸੀਂ ਮਾਂ-ਬਾਪ ਨੂੰ ਵਿਦੇਸ਼ ਦਿਖਾਣਾ ਚਾਹੁੰਦੇ ਹੋ, ਇੱਕ ਬੱਚਾ ਜਾਂਦਾ, ਉਹ ਪੂਰੇ ਟੱਬਰ, ਪੂਰੇ ਖਾਨਦਾਨ ਨੂੰ ਵਿਦੇਸ਼ ਲੈ ਕੇ ਜਾ ਸਕਦਾ ਹੈ। ਇੱਕ ਵਾਰ ਤੁਸੀਂ ਵਿਦੇਸ਼ ਜ਼ਰੂਰ ਜਾਓ। ਤੁਸੀਂ ਰਹਿਣਾ ਉੱਥੇ, ਨਹੀਂ ਰਹਿਣਾ, ਪਰ ਮੈਂ ਕਹਿੰਦਾ ਇੱਕ ਵਾਰ ਵਿਦੇਸ਼ ਜ਼ਰੂਰ ਜਾਓ, ਤੁਹਾਨੂੰ ਦੁਨੀਆ ਦਿਖੇਗੀ, ਤੁਹਾਨੂੰ ਇੱਕ ਐਸਾ ਐਕਸਪੋਜ਼ਰ ਹੋਏਗਾ, ਤੁਹਾਨੂੰ ਐਸਾ ਤੁਸੀਂ ਦੁਨੀਆ ਨੂੰ, ਵਰਲਡ ਨੂੰ ਐਕਸਪਲੋਰ ਕਰੋਗੇ ਕਿ ਤੁਹਾਨੂੰ ਇੱਕ ਨਈ ਨੌਲੇਜ ਗੇਨ ਹੋਏਗੀ, ਜੋ ਤੁਹਾਡੀ ਲਾਈਫ ਦੀ ਤਰੱਕੀ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਵਾਰ ਤੁਸੀਂ ਉੱਥੇ ਪੱਕੇ ਹੋ ਜਾਓਗੇ, ਤੁਹਾਨੂੰ ਆਪ ਪਤਾ ਚੱਲੇਗਾ ਤੁਹਾਨੂੰ ਤੁਹਾਡੀ ਵੈਲਿਊ ਕੀ ਹੈ।
ਜੀ, thank you sir, thank you for joining us. ਤੇ ਜਿਹੜੇ ਦਰਸ਼ਕ ਦੇਖ ਰਹੇ ਨੇ, ਤੁਸੀਂ ਵੀ ਕਮੈਂਟ ਸੈਕਸ਼ਨ 'ਚ ਆਪਣੇ ਸਵਾਲ ਵੀ ਰੱਖ ਸਕਦੇ ਹੋ। ਅਸੀਂ ਬਕਾਇਦਾ ਕੰਟੈਕਟ ਵੀ ਤੁਹਾਨੂੰ ਦਿਆਂਗੇ ਤਾਂ ਕਿ ਤੁਸੀਂ ਆਪਣਾ ਫੈਸਲਾ ਆਪ ਲੈ ਸਕੋ, ਆਪਣਾ ਐਡਵਾਈਜ਼ਰ ਚੂਜ਼ ਕਰੋ, ਆਪਣੇ ਡਾਊਟਸ ਕਲੀਅਰ ਕਰੋ ਤੇ ਆਪਣਾ ਇੱਕ ਵਧੀਆ ਭਵਿੱਖ ਜ਼ਰੂਰ ਸਿਰਜੋ। ਧੰਨਵਾਦ।